Dainik Savera ਟੀਵੀ ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਹੜ੍ਹਾਂ ਕਾਰਨ ਪੰਜਾਬ ਹਾਲੋਂ ਬੇਹਾਲ ਹੋਇਆ ਪਿਆ ਹੈ। ਪਾਣੀ ਦਾ ਪੱਧਰ ਤੇ ਹਾਲਾਂਕਿ ਕੁਝ ਹੱਦ ਤੱਕ ਘੱਟ ਹੋਇਆ ਹੈ, ਪਰ ਇਸ ਨਾਲ ਇੱਕ ਨਵੀਂ ਸਰਦਰਦੀ ਹੈ, ਨਵੀਂ ਚਿੰਤਾ ਖੜ੍ਹੀ ਹੋ ਗਈ ਹੈ, ਜਿਹੜੀ ਹੜ੍ਹਾਂ ਦੇ ਪਾਣੀ ਕਾਰਨ ਪੈਦਾ ਹੋਣ ਵਾਲੇ ਰੋਗਾਂ ਦੀ। ਖਾਸ ਕਰ ਹੜ੍ਹਾਂ ਦੌਰਾਨ ਵੀ ਤੇ ਹੜ੍ਹਾਂ ਦਾ ਪਾਣੀ ਜਦੋਂ ਉਤਰ ਵੀ ਰਿਹਾ ਹੁੰਦਾ ਹੈ ਤਾਂ ਸਭ ਤੋਂ ਵੱਡਾ ਘਾਤਕ ਜਿਹੜਾ ਖਤਰਾ ਹੁੰਦਾ ਹੈ ਉਹ ਹੁੰਦਾ ਹੈ ਸੱਪਾਂ ਦਾ ਖਤਰਾ। ਪਾਣੀ ਵਾਲੇ ਸੱਪ ਵੀ ਹੁੰਦੇ ਨੇ ਤੇ ਪਾਣੀ ਕਿਉਂਕਿ ਸਾਰੀ ਧਰਤੀ ਦੇ ਉੱਤੇ ਫੈਲਿਆ ਹੋਇਆ ਹੈ, ਖੁੱਡਾਂ 'ਚ ਪਾਣੀ ਵੜ ਜਾਂਦਾ ਤੇ ਸੱਪ ਬਾਹਰ ਨਿਕਲ ਆਉਂਦੇ ਨੇ। ਇਸ ਦੇ ਇਲਾਵਾ ਜਿਹੜੇ ਹੋਰ ਕਈ ਰੋਗ ਨੇ ਜਿਹੜੇ ਜਿਨ੍ਹਾਂ ਨੂੰ ਆਪਾਂ ਫਲੱਡ ਬੋਰਨ ਰੋਗ ਹੀ ਕਹਿੰਦੇ ਆ, ਜਲ ਜਨਿਤ ਰੋਗ ਆਪਾਂ ਕਹਿ ਸਕਦੇ ਹਾਂ ਆਪਣੀ ਭਾਸ਼ਾ ਦੇ ਵਿੱਚ, ਕਿ ਪਾਣੀ ਦੇ ਕਾਰਨ, ਪਾਣੀ ਦੀ ਬਹੁਤਾਤ ਦੇ ਕਾਰਨ ਜਾਂ ਗੰਦੇ ਪਾਣੀ ਦੇ ਕਾਰਨ ਬਾਅਦ 'ਚ ਪੈਦਾ ਹੋਣ ਵਾਲੇ ਰੋਗ। ਆਪਾਂ ਇਹ ਸਾਰੀਆਂ ਗੱਲਾਂ ਦੇ ਉੱਤੇ ਬਰੀਕੀ ਨਾਲ ਗੱਲ ਕਰਾਂਗੇ ਕਿ ਇਹਨਾਂ ਤੋਂ ਬਚਣਾ ਕਿਵੇਂ ਹੈ, ਇਹਨਾਂ ਦਾ ਫੌਰੀ ਇਲਾਜ ਕੀ ਹੈ, ਜਾਂ ਇਹਨਾਂ ਤੋਂ ਬਚਾਅ ਲਈ, ਇਹਨਾਂ ਦੇ ਇਲਾਜ ਲਈ ਜੋ ਲੋਕ ਮਦਦ ਲਈ ਪਹੁੰਚ ਰਹੇ ਨੇ, ਰਸਦ ਪਾਣੀ ਲੈ ਕੇ ਪਹੁੰਚ ਰਹੇ ਨੇ, ਤੇ ਉਹ ਕਿਸ ਤਰ੍ਹਾਂ ਦੀਆਂ ਦਵਾਈਆਂ ਜਿਹੜੀਆਂ ਫਸਟ ਏਡ ਦੇ ਤੌਰ ਤੇ ਫੀਲਡ 'ਚ ਯੂਜ਼ ਹੋ ਸਕਣ, ਉਹਨਾਂ ਨੂੰ ਵੀ ਉਹ ਜ਼ਰੂਰ ਸ਼ਾਮਲ ਕਰਨ ਆਪਣੀ ਦਾਨ ਸਮੱਗਰੀ ਦੇ ਅੰਦਰ। ਸਾਡੇ ਨਾਲ ਬੜੇ ਮਾਹਰ, ਮੈਡੀਕਲ ਖੇਤਰ ਦੇ ਮਾਹਰ ਮਹਿਮਾਨ ਅੱਜ ਜੁੜੇ ਹੋਏ ਨੇ, ਉਹ ਨੇ ਡਾਕਟਰ ਦਲੇਰ ਸਿੰਘ ਮੁਲਤਾਨੀ। ਮੁਲਤਾਨੀ ਸਾਹਿਬ, ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਤੁਸੀਂ ਚੀਫ ਮੈਡੀਕਲ ਅਫਸਰ ਦੇ ਤੌਰ ਦੇ ਉੱਤੇ ਸੇਵਾ ਮੁਕਤ ਹੋਏ ਹੋ ਪੰਜਾਬ ਹੈਲਥ ਡਿਪਾਰਟਮੈਂਟ ਤੋਂ। ਕਿਸਾਨ ਅੰਦੋਲਨ ਦੌਰਾਨ ਵੀ ਤੁਸੀਂ ਸੇਵਾਵਾਂ ਦਿੱਤੀਆਂ ਨੇ ਆਪਣੀਆਂ, ਉੱਦਾਂ ਵੀ ਸਮਾਜ ਸੇਵੀ ਦੇ ਤੌਰ ਤੇ ਤੁਸੀਂ ਜਾਣੇ ਜਾਂਦੇ ਹੋ। ਪਰ ਜੇ ਮੈਂ ਸਿਰਫ ਤੇ ਸਿਰਫ ਤੁਹਾਡੇ ਪਰਸਨੈਲਿਟੀ ਦਾ ਇੱਕੋ ਹੀ ਪਹਿਲੂ ਜਿਹੜਾ ਡਾਕਟਰ ਹੈ, ਇੱਕ ਮੈਡੀਕਲ ਐਕਸਪਰਟ ਹੋਣ ਦਾ ਲਵਾਂ, ਮੇਰੇ ਖਿਆਲ 'ਚ ਉਹਦੀ ਜ਼ਿਆਦਾ ਇਸ ਵਕਤ ਲੋੜ ਹੈ, ਤਾਂ ਮੁੱਢਲੇ ਤੌਰ ਦੇ ਉੱਤੇ ਤੁਸੀਂ ਕੀ ਸੁਜੈਸ਼ਨ ਦੇਣਾ ਚਾਹੋਗੇ? ਖਾਸ ਕਰ ਜਿੱਦਾਂ ਮੈਂ ਗੱਲ ਸ਼ੁਰੂ ਕੀਤੀ ਹੈ ਕਿ ਸੱਪਾਂ ਦਾ, ਸਨੇਕਸ ਦਾ ਜਿਹੜਾ ਖਤਰਾ ਜਿਹੜਾ ਬਹੁਤ ਘਾਤਕ ਵੀ ਹੁੰਦਾ ਹੈ ਤੇ ਉਸ ਲਈ ਆਮ ਤੌਰ ਦੇ ਉੱਤੇ ਲੋਕਾਂ ਨੂੰ ਉਸ ਨਾਲ ਡੀਲ ਨਹੀਂ ਕਰਨਾ ਆਉਂਦਾ।
ਅ, ਪਲਿੰਦਰ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡੇ ਸਾਰੇ ਅ, ਦੇਖਣ ਵਾਲੇ ਦੋਸਤ ਮਿੱਤਰਾਂ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਅ, ਇਹ ਗੱਲ ਠੀਕ ਹੈ ਕਿ ਜਿਸ ਤਰ੍ਹਾਂ ਤੁਸੀਂ ਸੱਪਾਂ ਦੀ ਗੱਲ ਕੀਤੀ ਹੈ, ਲੇਕਿਨ ਅਸੀਂ ਜਦੋਂ ਐਜ ਏ ਮੈਡੀਕਲ ਹੈਲਥ ਜਿਹੜੀ ਹੈਗੀ ਆ, ਉਹ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਅਸੀਂ ਸੱਪਾਂ ਤੋਂ ਜ਼ਿਆਦਾ ਕੁਝ ਹੋਰ ਗੱਲਾਂ ਅ, ਬਿਮਾਰੀਆਂ ਹੈਗੀਆਂ ਨੇ ਜਿਹਨਾਂ ਨੂੰ ਜ਼ਿਆਦਾ ਇੰਪੋਰਟੈਂਸ ਦਿੰਦੇ ਹਾਂ। ਪਰ ਜਿਸ ਤਰ੍ਹਾਂ ਤੁਸੀਂ ਪੁੱਛਿਆ ਕਿ ਇਹ ਜ- ਇਹ ਸੱਪ ਜਿਹੜੇ ਹੈਗੇ ਨੇ, ਇਹ ਇਕੱਲੇ ਹੜ੍ਹਾਂ 'ਚ ਹੀ ਨਹੀਂ, ਜਦੋਂ ਵੀ ਮੀਂਹ ਜ਼ਿਆਦਾ ਪੈਂਦੇ ਆ ਉਦੋਂ ਹੀ ਸੱਪ ਜਿਹੜੇ ਹੈਗੇ ਆ ਨਿਕਲ ਆਉਂਦੇ ਨੇ।
ਨਿਕਲ ਆਉਂਦੇ ਨੇ,
ਔਰ ਇਹ ਕਾਫੀ ਵੱਡੀ ਸਮੱਸਿਆ ਹੁੰਦੀ ਹੈ ਪਿੰਡਾਂ ਦੇ ਵਿੱਚ, ਕਿਉਂਕਿ ਅ, ਸ- ਇਹ ਜਿਹੜਾ ਸੱਪ ਹੈ, ਇਹਦਾ ਮੰਨਿਆ ਜਾਂਦਾ ਹੈ ਕਿ ਸੱਪ ਦੇ ਕੱਟਣ ਨਾਲ ਸ਼ਾਇਦ ਡੈਥ ਨਾ ਹੋਵੇ ਤੇ ਸੱਪ ਦੀ ਦਹਿਸ਼ਤ ਨਾਲ ਡੈਥ ਜਿਹੜੀ ਹੈਗੀ ਆ ਉਹ ਹੋ ਜਾਂਦੀ ਹੈ।
ਹੂੰ ਦਹਿਸ਼ਤ ਜ਼ਿਆਦਾ ਹੈ,
ਹਾਂ, ਦਹਿਸ਼ਤ ਹੁੰਦੀ ਹੈ। ਇਸ ਕਰਕੇ ਇਹ ਬੜਾ ਇੰਪੋਰਟੈਂਟ ਇਸ਼ੂ ਹੈ। ਉਹਦੇ 'ਚ ਸਭ ਤੋਂ ਵੱਡੀ ਦੇਖਣ ਵਾਲੀ ਗੱਲ ਹੈਗੀ ਹੈ ਕਿ ਸੱਪਾਂ ਦੀਆਂ ਤਕਰੀਬਨ ਸਤਾਈ ਸੌ ਦੇ ਕਰੀਬ ਅ, ਜਿਹੜੀਆਂ ਹੈਗੀਆਂ ਨੇ ਕਿਸਮਾਂ ਮੰਨੀਆਂ ਜਾਂਦੀਆਂ ਨੇ।
ਪ੍ਰਜਾਤੀਆਂ।
ਉਹਦੇ 'ਚ ਚੌਵੀ ਸੌ ਦੇ ਕਰੀਬ ਜਿਹੜੀਆਂ ਹੈਗੀਆਂ ਨੇ ਉਹ ਕਿਸਮਾਂ ਜਿਹੜੀਆਂ ਨੇ ਉਹ ਅ, ਜ਼ਹਿਰੀਲੀਆਂ ਨਹੀਂ ਹੈ।
ਹੂੰ
ਸੋ ਉਹਦਾ ਮਤਲਬ ਹੋਇਆ ਤਿੰਨ ਸੌ ਕਿਸਮਾਂ ਜਿਹੜੀਆਂ ਨੇ ਜ਼ਹਿਰੀਲੀਆਂ ਹੁੰਦੀਆਂ ਨੇ। ਉਹਦੇ 'ਚ ਵੀ ਜਿਹੜੇ ਖਾਸ ਕਰਕੇ ਜਿਹੜੇ ਕਲਰ 'ਚ ਜਾਂ ਸੋਕੇ 'ਚ ਰਹਿੰਦੇ ਸੱਪ ਨੇ, ਉਹ ਜ਼ਿਆਦਾ ਜ਼ਹਿਰੀਲੇ ਹੁੰਦੇ ਨੇ ਦੇ ਬਜਾਏ ਕਿ ਜਿਹੜਾ ਪਾਣੀ ਵਾਲੇ ਸੱਪ ਹੁੰਦੇ ਆ।
ਹੂੰ ਆਮ ਤੌਰ ਤੇ ਗੱਲ ਮੰਨੀ ਜਾਂਦੀ ਹੈ ਕਿ ਪਾਣੀ ਵਾਲਾ ਸੱਪ ਜ਼ਹਿਰੀਲਾ ਨਹੀਂ ਹੁੰਦਾ।
ਲੇਕਿਨ ਇਹ ਹਾਂਜੀ, ਇਸੇ ਤਰ੍ਹਾਂ ਹੀ ਮੰਨਿਆ ਜਾਂਦਾ ਔਰ ਇਸੇ ਤਰ੍ਹਾਂ ਹੀ ਹੁੰਦਾ ਅਸਲ 'ਚ ਵੀ। ਤੇ ਸੱਪ ਦਾ ਜ਼ਹਿਰ ਜਿਹੜਾ ਨਾ ਉਹ ਦੋ ਕਿਸਮ ਦਾ ਹੁੰਦਾ ਹੈ।
ਇੱਕ ਹੁੰਦਾ ਹੈ ਕਿ ਜਿਹਦੇ 'ਚ ਜਦੋਂ ਸੱਪ ਕੱਟਦਾ, ਉਹਦਾ ਜਿਹੜਾ ਜ਼ਹਿਰ ਹੈਗਾ ਉਹ ਤੁਹਾਡੇ ਖੂਨ ਨੂੰ ਪਾਣੀ ਬਣਾ ਦਿੰਦਾ। ਉਹਦੇ 'ਚ ਤਾਂ ਫਿਰ ਤੁਹਾਨੂੰ ਤੁਹਾਡੇ ਕੋਲ ਨਾ ਬਹੁਤ ਘੱਟ ਚਾਂਸਸ ਹੁੰਦੇ ਨੇ, ਜੇ ਉਹ ਵਾਕਿਆ ਹੀ ਸੱਪ ਜਿਹੜਾ ਹੈਗਾ ਉਹ ਜ਼ਹਿਰੀਲਾ ਵੀ ਹੋਵੇ ਅਤੇ ਉਹ ਕਿਸੇ ਖਸਾ ਖਾਸ ਜਗ੍ਹਾ ਦੇ ਉੱਤੇ ਜਦੋਂ ਆਪਾਂ ਕੱਟ ਜਾਵੇ ਜਿੱਥੇ ਤੋਂ ਖੂਨ ਦੀ ਸਪਲਾਈ, ਜਿਵੇਂ ਕੱਟਣਾ ਤਾਂ ਨੋਰਮਲੀ ਹੋਏਗਾ ਤਾਂ ਤੁਹਾਡੇ ਆਹ ਹੱਥ ਦੀ ਗੱਲ ਹੈਗੀ ਹੈ, ਇੱਥੇ ਸਪਲਾਈ ਬਹੁਤ ਹੁੰਦੀ ਹੈ, ਪੈਰਾਂ 'ਤੇ ਕੱਟ ਜਾਊਗਾ, ਲੱਤ 'ਤੇ ਕੱਟੇਗਾ, ਹੈ ਨਾ। ਦੂਸਰਾ ਜਿਹੜਾ ਉਹਦਾ ਜ਼ਹਿਰ ਹੁੰਦਾ ਉਹ ਹੁੰਦਾ ਨਰਵਸ ਸਿਸਟਮ ਦਾ, ਜਿਹਨੂੰ ਆਪਾਂ ਕਰੰਟ ਵਾਲੀਆਂ ਨਾੜਾਂ ਕਹਿੰਦੇ ਹਾਂ, ਜਿਹੜੀਆਂ ਦਿਮਾਗ ਦੇ ਵਿੱਚੋਂ ਚੱਲਦੀਆਂ ਨੇ ਅਤੇ ਬਾਕੀ ਸਿਸਟਮ ਨੂੰ ਚਲਾਉਂਦੀਆਂ ਨੇ। ਉਹ ਜ਼ਹਿਰ ਜਿਹੜਾ ਹੈਗਾ ਉਹ ਹੌਲੀ ਹੌਲੀ ਚੜ੍ਹਦਾ, ਉਹ ਤਕਰੀਬਨ ਮੰਨਿਆ ਗਿਆ ਵੀ ਇੱਕ ਦਿਨ ਲੈ ਜਾਂਦਾ ਉਹ। ਹੁਣ ਜਿਹੜਾ ਜਦੋਂ ਤਾਂ ਇਹ ਜ਼ਹਿਰੀਲਾ ਸੱਪ ਜਿਹੜਾ ਹੈਗਾ ਪਾਣੀ ਵਾਲਾ, ਜਿਹੜਾ ਤੁਹਾਡੇ ਖੂਨ ਨੂੰ ਪਾਣੀ ਬਣਾਉਂਦਾ, ਉਹਦੇ 'ਚ ਬਹੁਤ ਇੰਪੋਰਟੈਂਟ ਹੁੰਦਾ ਹੈ ਕਿ ਬੰਦਾ ਜਿਹੜਾ ਹੈਗਾ ਨਾ ਉਹਦਾ ਤੁਸੀਂ ਬੀ ਪੀ ਨੋਟ ਕਰੋਗੇ ਨਾ, ਕਾਫੀ ਡਾਊਨ ਆਊਗਾ, ਕਿਉਂਕਿ ਖੂਨ ਤਾਂ ਤੁਹਾਡਾ ਜਿਹੜਾ ਹੈਗਾ ਉਹ ਪਾਣੀ ਬਣ ਚੁੱਕਿਆ। ਇੱਕ ਉਹਨੂੰ ਸਾਹ ਲੈਣ 'ਚ ਬਹੁਤ ਵੱਡੀ ਪ੍ਰੋਬਲਮ ਆਏਗੀ। ਜੇ ਦੋਵੇਂ ਚੀਜ਼ਾਂ ਸੱਪ ਦੇ ਕੱਟਣ ਤੋਂ ਬਾਅਦ ਅਤੇ ਵਾਕਿਆ ਹੀ ਤੁਹਾਨੂੰ ਇਹ ਹੁੰਦਾ ਤਾਂ ਸਭ ਤੋਂ ਜ਼ਰੂਰੀ ਹੈ ਕਿ ਤੁਸੀਂ ਨੇੜੇ ਵਾਲੇ ਹਸਪਤਾਲ 'ਚ ਜਾਓ। ਇਹ ਜਿਹੜਾ ਦੂਸਰਾ ਸੱਪ ਹੈਗਾ ਇਹਦਾ ਤੁਹਾਨੂੰ ਤਕਰੀਬਨ ਇੱਕ ਦਿਨ ਨਹੀਂ ਪਤਾ ਲੱਗਣਾ, ਕਿਉਂਕਿ ਇਹਦਾ ਅਸਰ ਜਿਹੜਾ ਨਾ ਚੌਵੀ ਚੌਵੀ ਘੰਟੇ 'ਚ ਹੁੰਦਾ। ਉਹਦੇ 'ਚ ਹੁੰਦਾ ਕੀ ਹੈ ਕਿ ਅੱਖਾਂ ਦੇ ਭਰਵੱਟੇ ਥੱਲੇ ਨੂੰ ਗਿਰ ਜਾਂਦੇ ਆ, ਜੇ ਤੁਸੀਂ ਪਾਣੀ ਉਹਨੂੰ ਦਿਓਗੇ ਤਾਂ ਪਾਣੀ ਅੰਦਰ ਲੰਘੇਗਾ ਨਹੀਂ, ਅੰਦਰ ਜਿਹੜਾ ਹੈਗਾ ਅਸੀਂ ਕਹਿੰਦੇ ਹਾਂ ਵੀ ਉਹ ਪੈਰਾਲਿਸਿਸ ਹੋ ਜਾਂਦਾ ਵਿੱਚ। ਇਹ ਦੋ ਬੜੀਆਂ ਦੋਨਾਂ ਥਾਵਾਂ 'ਤੇ ਬਹੁਤ ਵੱਡੀਆਂ ਵੱਡੀਆਂ ਨਿਸ਼ਾਨੀਆਂ ਨੇ ਵਿੱਚ। ਅਸਲ 'ਚ ਸਟੋਰੀ ਇਹ ਹੈਗੀ ਹੈ ਕਿ ਇਹਨਾਂ ਗੱਲਾਂ 'ਤੇ ਵੀ ਨਾ ਆਪਾਂ ਕੰਸੰਟਰੇਟ ਕਰੀਏ, ਅਸੀਂ ਇਸ ਗੱਲ 'ਤੇ ਕੰਸੰਟਰੇਟ ਕਰੀਏ ਕਿ ਅਗਰ ਸੱਪ ਤੁਹਾਨੂੰ ਕੱਟ ਗਿਆ ਤੁਹਾਨੂੰ ਡਾਕਟਰ ਨੂੰ ਮਿਲਣਾ ਜ਼ਰੂਰੀ ਹੈ। ਜੇ ਤੁਸੀਂ ਨਹੀਂ ਮਿਲਦੇ ਤਾਂ ਤੁਹਾਡੇ ਇਹ ਚਾਂਸਸ ਰਹਿਣਗੇ, ਕਿਉਂਕਿ ਅਸੀਂ ਤਾਂ ਸਾਰੀ ਕਿਸਮ ਦੇ ਸਿਸਟਮ ਦੇਖੇ ਹੋਏ ਆ। ਲੋਕ ਭੱਜਦੇ ਆ ਝਾੜੇ ਕਰਾਉਣ ਵਾਸਤੇ, ਲੋਕ ਇਹਨੂੰ ਕਹਿੰਦੇ ਆ ਕਿ ਬਾਬੇ ਦੀ ਸ਼ੋਅ ਹੋ ਗਈ। ਇਹ ਬਾਬੇ ਦੀ ਸ਼ੋਅ ਅਤੇ ਝਾੜੇ ਵਾਲੀ ਗੱਲ ਜਿਹੜੀ ਇਸ ਨੂੰ ਛੱਡ ਦੇਣਾ ਚਾਹੀਦਾ ਲੋਕਾਂ ਨੂੰ। ਇਹਦੇ ਨਾਲ ਬਹੁਤ ਸਾਰੀਆਂ ਡੈਥ ਇਹ ਅਣਜਾਣਪੁਣੇ ਕਰਕੇ ਹੁੰਦੀਆਂ ਨੇ ਜਾਂ ਗੁੰਮਰਾਹ ਕਰਨ ਵਾਲੇ ਲੋਕ ਜਿਹੜੇ ਨੇ ਉਹਨਾਂ ਕਰਕੇ ਹੁੰਦੀਆਂ ਨੇ। ਸੱਪ ਦੇ ਕੱਟੇ ਦਾ ਜਿਹੜਾ ਪਹਿਲਾਂ ਮੈਂ ਹੀਮੋਲਿਟਿਕ ਵਰਡ ਯੂਜ਼ ਕੀਤਾ, ਖੂਨ ਦਾ ਪਾਣੀ ਬਣ ਗਿਆ, ਉਹਦੇ 'ਚ ਜੇ ਜ਼ਿਆਦਾ ਜ਼ਹਿਰੀਲਾ ਹੈਗਾ ਫਿਰ ਤਾਂ ਚਾਂਸਸ ਬਹੁਤ ਘੱਟ ਜਾਂਦੇ ਨੇ ਬੰਦੇ ਦੇ। ਦੂਜੇ ਵਾਲੇ ਦੇ ਬਚਣ ਦੇ ਚਾਂਸਸ ਬਹੁਤ ਹੁੰਦੇ ਜਿਹੜਾ ਨਰਵਸ ਸਿਸਟਮ ਵਾਲਾ। ਸੋ ਇੰਪੋਰਟੈਂਟ ਗੱਲ ਇਹ ਹੈਗੀ ਹੈ ਕਿ ਵਾਕਿਆ ਹੀ ਤੁਹਾਨੂੰ ਸੱਪ ਕੱਟਿਆ ਤਾਂ ਤੁਸੀਂ ਜਿਹੜਾ ਹੈਗਾ ਉਹ ਡਾਕਟਰ ਨੂੰ ਮਿਲੋ ਜਾ ਕੇ। ਉਹ ਫਿਰ ਅੱਗੋਂ ਵੱਖਰੀ ਸਟੋਰੀ ਹੋ ਜਾਂਦੀ ਹੈ ਵੀ ਉੱਥੇ ਡਾਕਟਰ ਨੇ ਕੀ ਕਰਨਾ, ਕਿਸ ਤਰ੍ਹਾਂ ਦਾ। ਉਹਦੇ 'ਚ ਸਾਡੇ ਕੋਲ ਜਿਹੜਾ ਐਂਟੀ ਸਨੇਕ ਵੈਨਮ ਹੁੰਦਾ ਜਿਵੇਂ, ਉਹ ਉਹ ਹੁਣ ਤਾਂ ਲਾਇਆ ਜਾ ਸਕਦਾ ਜੇ ਤੁਸੀਂ ਉਹਦਾ ਟੈਸਟ ਕਰੋਗੇ ਖੂਨ ਦਾ, ਕਿਉਂਕਿ ਜਦੋਂ ਤੁਸੀਂ ਖੂਨ ਦਾ ਜਿਹੜਾ ਹੈਗਾ ਉਹ ਪਾਣੀ ਬਣ ਗਿਆ, ਇਹਦਾ ਮਤਲਬ ਖੂਨ ਤੁਹਾਡਾ ਕਲੌਟ ਨਹੀਂ ਹੋ ਰਿਹਾ ਅਤੇ ਉਹ ਕਲੌਟਿੰਗ ਟਾਈਮ ਜਿਹੜਾ ਹੈਗਾ ਉਹ ਬਹੁਤ ਲੰਬਾ ਹੋ ਜਾਊਗਾ, ਵਿੱਚ ਬਲੀਡ ਉਹਨੇ ਹੋ ਹੀ ਜਾਣਾ, ਕਿਉਂਕਿ ਖੂਨ ਬਣ ਚੁੱਕਿਆ ਉਹਦੇ, ਪਤਲਾ ਹੋ ਗਿਆ ਜਾਂ ਪਾਣੀ ਬਣ ਗਿਆ ਉਹਦਾ ਵਿੱਚ ਅਲਟੀਮੇਟਲੀ।
ਪਤਲਾ ਹੋ ਗਿਆ ਉਹ।
ਸੋ ਉਹਦੀ ਹੁਣ ਸਾਡੇ ਜਿਹੜੇ ਗੌਰਮੈਂਟ ਹੋਸਪਿਟਲ, ਗੌਰਮੈਂਟ ਕਹਿੰਦੀ ਤਾਂ ਬਹੁਤ ਹੈ, ਲੇਕਿਨ ਗੌਰਮੈਂਟ ਹੋਸਪਿਟਲ ਦੀ ਸਭ ਤੋਂ ਵੱਡੀ ਪ੍ਰੋਬਲਮ ਇਹ ਹੈਗੀ ਹੈ ਕਿ ਇੱਕ ਤਾਂ ਦੋ ਵਜੇ ਬੰਦ ਹੋ ਜਾਂਦੇ ਆ, ਦੂਸਰੀ ਸਭ ਤੋਂ ਵੱਡੀ ਪ੍ਰੋਬਲਮ ਇਹ ਆਉਂਦੀ ਹੈ ਕਿ ਉੱਥੇ ਲੈਬ ਨਹੀਂ ਖੁੱਲ੍ਹੀ ਹੁੰਦੀ, ਜਿੱਥੇ ਚੌਵੀ ਘੰਟੇ ਲੈਬ ਤਾਂ ਕਿਤੇ ਵੀ ਨਹੀਂ ਚੱਲਦੀ, ਕਿਤੇ ਕਿਤੇ ਚੱਲਦੀ ਹੈ ਡਿਸਟ੍ਰਿਕਟ ਹੋਸਪਿਟਲਸ, ਉਹ ਵੀ ਬਹੁਤ ਥੋੜ੍ਹੀਆਂ ਲਿਮਟਿਡ ਜਿਹੀਆਂ।
ਸੋ ਜਿੰਨੀ ਦੇਰ ਤੱਕ ਤੁਹਾਡੇ ਕੋਲ ਲੈਬ ਨਹੀਂ ਹੈਗੀ, ਉਨੀ ਦੇਰ ਤੱਕ ਤੁਸੀਂ ਉਹਦਾ ਟਰੀਟਮੈਂਟ ਨਹੀਂ ਕਰ ਸਕਦੇ। ਸੋ ਗੌਰਮੈਂਟ ਦਾ ਇਹ ਜਿਹੜਾ ਦਾਅਵਾ ਹੁੰਦਾ ਨਾ ਕਿ ਅਸੀਂ ਟਰੀਟਮੈਂਟ ਕਰਦੇ ਹਾਂ, ਇਹ ਇਹ ਖੋਖਲਾ ਜਿਹਾ ਦਾਅਵਾ ਹੈਗਾ, ਗਰਾਊਂਡ 'ਤੇ ਇਹ ਪ੍ਰੈਕਟੀਕਲ ਨਹੀਂ ਹੈ। ਸੋ ਇਹ ਸੱਪ ਬਾਰੇ ਦੋ ਤਿੰਨ ਗੱਲਾਂ ਬਹੁਤ ਇੰਪੋਰਟੈਂਟ ਹੈਗੀਆਂ ਨੇ। ਝਾੜੇ ਨਹੀਂ ਕਰਾਉਣੇ ਅਤੇ ਛਾਵੇ ਵਾਲੀ ਗੱਲ ਜਿਹੜੀ ਨਾ ਮੰਨ ਕੇ ਤੁਸੀਂ ਗੁੱਗਾ 'ਤੇ ਜਾਂਦੇ ਹੋ ਜਾਂ ਦੂਜਾ 'ਤੇ ਜਾਂਦੇ ਹੋ, ਇਹ ਸਾਰੀਆਂ ਗੱਲਾਂ ਛੱਡ ਦੇਣੀਆਂ ਚਾਹੀਦੀਆਂ ਨੇ, ਇਲਾਜ ਕਰਵਾਉਣਾ ਚਾਹੀਦਾ।
ਇੱਕ ਫਿਲਮੀ ਤਜਰਬਾ ਜਿਹਾ ਦੇਖਣ ਨੂੰ ਮਿਲਦਾ ਹੈ ਕਿ ਜਿੱਥੇ ਸੱਪ ਨੇ ਕੱਟਿਆ ਹੋਇਆ ਤਾਂ ਮੂੰਹ ਨਾਲ ਕੋਈ ਕੱਢ ਕੇ ਲੈਂਦਾ ਲੈ ਲੈਂਦਾ, ਚਲੋ ਉਹ ਤਾਂ ਨਹੀਂ, ਪਰ ਉਸ ਥਾਂ ਤੋਂ ਫਰਜ਼ ਕਰੋ ਰੱਬ ਨਾ ਕਰੇ ਇੱਥੇ ਕੱਟੇ ਤਾਂ ਇੱਥੇ ਬੰਨ੍ਹ ਦਿਓ, ਉਹਦੇ ਨਾਲ ਉਹਦਾ ਜ਼ਹਿਰ ਫੈਲਣ ਤੋਂ ਬਚ ਜਾਏਗਾ।
ਇਹ ਹਾਂ ਨਾ, ਇਹ ਇਹ ਬਹੁਤ ਪੁਰਾਣੀ ਗੱਲ ਹੋ ਚੁੱਕੀ ਹੈ। ਇਹ ਅਸੀਂ ਜਦੋਂ ਵੀ ਕਿਤੇ ਸੱਪ ਬਾਰੇ ਗੱਲ ਕਰਦੇ ਹਾਂ, ਤੁਸੀਂ ਵਧੀਆ ਸਵਾਲ ਪੁੱਛਿਆ ਇਹ, ਕਿਉਂਕਿ ਇਹ ਵੀ ਬਹੁਤ ਇੰਪੋਰਟੈਂਟ ਆ। ਤੁਸੀਂ ਦੇਖੋ ਨਾ, ਅਗਰ ਇੱਥੇ ਤੁਹਾਨੂੰ ਸੱਪ ਨੇ ਕੱਟਿਆ ਤਾਂ ਉਹ ਜਿਹੜਾ ਖੂਨ, ਜਿਹੜਾ ਜ਼ਹਿਰ ਹੈਗਾ, ਉਹ ਤਾਂ ਜਾਣਾ ਖੂਨ 'ਚ, ਅਤੇ ਖੂਨ ਤਾਂ ਇਹ ਇੱਕ ਸੈਕਿੰਡ ਵਿੱਚ ਸਾਰੇ ਥਾਈਂ ਘੁੰਮ ਜਾਣਾ ਉਹਨੇ। ਸੋ ਸੈਕਿੰਡਾਂ ਦੇ ਵਿੱਚ ਘੁੰਮ ਜਾ, ਇੱਥੇ ਬੰਨ੍ਹਣ ਦਾ ਕੋਈ ਫਾਇਦਾ ਨਹੀਂ ਹੁੰਦਾ, ਨਾ ਹੀ ਉਸਨੂੰ ਨਾ ਹੀ ਉਸਨੂੰ ਕੱਟਣ ਦਾ ਆਪਾਂ ਨੂੰ ਕੋਈ ਫਾਇਦਾ ਹੁੰਦਾ, ਕਿਉਂਕਿ ਜਿਹੜਾ ਖੂਨ ਜ਼ਹਿਰ ਜਿਹੜਾ ਨਾ ਉਹਨੇ ਉੱਪਰ ਨੂੰ ਜਾ ਰਿਹਾ ਅਤੇ ਉੱਪਰ ਨੂੰ ਤੁਸੀਂ ਉਹਨੂੰ ਖਿੱਚ ਕੇ ਕਿਵੇਂ ਬਾਹਰ ਲੈ ਕੇ ਆਓਗੇ? ਪੋਸੀਬਲ ਨਹੀਂ ਹੁੰਦਾ। ਮਤਲਬ ਇਹ ਦੋਵੇਂ ਕੰਸੈਪਸ਼ਨ ਜਿਹੜੀਆਂ ਹੈਗੀਆਂ ਨੇ, ਇਹ ਗਲਤ ਹੈਗੀਆਂ ਨੇ। ਇਹ ਜਦੋਂ ਵੀ ਅਸੀਂ ਸੱਪਾਂ ਦੀ ਗੱਲ ਕਰਦੇ ਹਾਂ, ਅਸੀਂ ਦੋਨਾਂ ਗੱਲਾਂ 'ਤੇ ਬਹੁਤ ਇੰਪੋਰਟੈਂਟ ਗੱਲਾਂ ਨੇ ਕਿ ਇੱਕ ਤਾਂ ਬੰਨ੍ਹਣਾ ਨਹੀਂ ਹੈ, ਕਿਉਂਕਿ ਜੇ ਤੁਸੀਂ ਬੰਨ੍ਹਦੇ ਹੋ ਤੁਸੀਂ ਇੱਥੇ ਖੂਨ ਰੋਕ ਲੈਂਦੇ ਹੋ। ਤੁਸੀਂ ਜੇ ਮੈਂ ਤਾਂ ਪ੍ਰੈਕਟੀਕਲੀ ਦੇਖਿਆ ਹੋਇਆ ਲੋਕਾਂ ਦੀਆਂ ਬਾਹਾਂ ਖਰਾਬ ਹੁੰਦੀਆਂ ਵਿੱਚ ਜਿਹੜੀ ਹੈਗੀਆਂ ਨੇ, ਕਿਉਂਕਿ ਬਹੁਤ ਦੇਰ ਤੁਸੀਂ ਬਾਂਹ ਨੂੰ ਬੰਨ੍ਹ ਕੇ ਰੱਖੋਗੇ, ਖੂਨ ਨਹੀਂ ਜਾਂਦਾ। ਉਹ ਹੋ ਸਕਦਾ ਪਹਿਲੀ ਗੱਲ ਤਾਂ ਇਹ ਹੋਵੇ ਕਿ ਉਹ ਸੱਪ ਹੀ ਜ਼ਹਿਰੀਲਾ ਨਾ ਹੋਵੇ, ਤੁਸੀਂ ਉਹਨੂੰ ਬੰਨ੍ਹ ਕੇ ਆਪਣਾ ਸਿਸਟਮ ਸਾਰਾ ਖਰਾਬ ਕਰ ਲਿਆ। ਅਤੇ ਦੂਸਰਾ ਇਹ ਹੈਗਾ ਕਿ ਉਸ ਨੂੰ ਚੂਸਣ ਦਾ ਕੋਈ ਫਾਇਦਾ ਨਹੀਂ ਹੈ, ਕਿਉਂਕਿ ਜ਼ਹਿਰ ਜਿਹੜਾ ਉਹ ਅੱਗੇ ਲੰਘ ਚੁੱਕਿਆ ਖੂਨ ਦੇ ਵਿੱਚ।
ਉੱਥੇ ਹੈ ਨਹੀਂ, ਉਸ ਪਾਰਟ ਦੇ ਵਿੱਚ ਤਾਂ ਜ਼ਹਿਰ ਬਚਿਆ ਹੀ ਨਹੀਂ।
ਨਹੀਂ ਨਹੀਂ ਉੱਥੇ ਨਹੀਂ, ਨਹੀਂ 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 ਉੱਥੇ ਨਹੀਂ ਬਚਿਆ, ਉਹ ਤਾਂ ਲੰਘ ਗਿਆ ਅੱਗੇ ਅੱਗੇ ਵਿੱਚ ਜਿਹੜੀ ਹੈਗੀ। ਇਹ ਗਲਤ ਕੰਸੈਪਸ਼ਨ ਜਿਹੜੀਆਂ ਹੈਗੀਆਂ ਲੋਕਾਂ ਦੀਆਂ ਬਣੀਆਂ ਹੋਈਆਂ ਸੀ। ਇਹ ਬਹੁਤ ਇੰਪੋਰਟੈਂਟ ਇਸ਼ੂ ਹੈ।
ਕੋਈ ਕੋਈ Snake Bite ਦੀ ਪਛਾਣ ਵੀ ਹੈ ਜੀ ਕਿ Snake Bite ਦੀ ਹੈ ਜਾਂ ਕਿਸੇ ਹੋਰ ਕੀੜੇ ਦੀ ਜਾਂ ਕਿਸੇ ਹੋਰ ਦੀ ਹੈ?
ਨਹੀਂ, ਉਸ ਤਰ੍ਹਾਂ ਤਾਂ ਨਹੀਂ ਹੈਗਾ ਉਹਦਾ। ਅਸੀਂ ਇਹ ਤਾਂ ਦੇਖਦੇ ਹਾਂ, ਜਿਵੇਂ ਹੁਣ ਕੋਈ ਬੰਦਾ ਜਿਹੜਾ ਹੈਗਾ ਉਹ ਕਹੇ ਜੀ ਮੇਰੇ Snake Bite ਹੋਇਆ, ਤੇ ਅਸੀਂ ਮੰਨ ਕੇ ਚੱਲਦੇ ਹਾਂ ਵੀ ਉੱਥੇ ਉਹਦਾ ਡੰਗ ਦਾ ਨਿਸ਼ਾਨ ਜਿਹੜਾ ਹੈਗਾ ਉਹ ਜ਼ਰੂਰ ਨਜ਼ਰ ਆਏਗਾ। ਅਤੇ ਜੇ ਡੰਗ ਦਾ ਨਿਸ਼ਾਨ ਵੀ ਨਜ਼ਰ ਆ ਰਿਹਾ, ਤੁਹਾਨੂੰ ਬਹੁਤ ਘਬਰਾਹਟ ਹੋਣ ਲੱਗ ਗਈ ਹੈ, ਤੁਹਾਡਾ ਦਿਲ ਡੁੱਬਣ ਲੱਗ ਗਿਆ, ਚੱਕਰ ਆਉਣ ਲੱਗ ਗਿਆ, ਇਹਦਾ ਮਤਲਬ ਹੈਗਾ ਕਿ ਤੁਹਾਨੂੰ ਉਹ ਖੂਨ ਵਾਲਾ ਜਿਹੜਾ ਜ਼ਹਿਰ ਹੈਗਾ ਉਹ ਉਹ ਸ਼ਾਇਦ ਉਹਦੀ ਪੋਸੀਬਿਲਿਟੀ ਜ਼ਿਆਦਾ ਹੋਗੀ, ਦੂਜੇ ਵਾਲੇ ਦੀ ਤਾਂ ਅਜੇ ਤੱਕ ਨਹੀਂ ਨਜ਼ਰ ਆਏਗੀ। ਸੋ ਉਹਦਾ ਡੰਗਣਾ, ਡੰਗ ਦਾ ਨਿਸ਼ਾਨ ਹੋਣਾ ਅਤੇ ਤੁਹਾਡੇ ਸਰੀਰ ਦਾ ਖਰਾਬ ਹੋਣਾ, ਇਹ ਦੋ ਦੋ ਇੰਪੋਰਟੈਂਟ ਗੱਲਾਂ ਹੁੰਦੀਆਂ ਨੇ ਜਿਹੜੀਆਂ ਉਸ ਵਕਤ ਪੇਸ਼ੈਂਟ ਦੇ ਕੋਲ ਹੁੰਦੀਆਂ ਨੇ। ਬਾਕੀ ਸਾਰੀਆਂ ਗੱਲਾਂ ਜਿਹੜੀਆਂ ਉਹ ਡਾਕਟਰੀ ਨਾਲ ਸੰਬੰਧਿਤ ਨੇ, ਉਹ ਹੋਰ ਕਿਸੇ ਨਾਲ ਸੰਬੰਧਿਤ ਨਹੀਂ ਹੁੰਦੀਆਂ।
ਮਤਲਬ ਸੱਪ ਦਾ ਡੱਸਣਾ ਭਾਵੇਂ ਆਮ ਹਾਲਾਤਾਂ 'ਚ ਹੋਏ, ਭਾਵੇਂ ਹੜ੍ਹ ਮੀਂਹ ਦੇ ਹਾਲਾਤਾਂ 'ਚ ਹੋਏ, ਫਸਟ ਏਡ ਫਸਟ ਏਡ ਦਾ ਕੋਈ ਇੰਨਾ ਜ਼ਿਆਦਾ ਸਕੋਪ ਨਹੀਂ ਹੈ।
ਉਹ ਬਰਾਬਰ ਹੀ ਹੈ। ਨਹੀਂ, ਉੱਥੇ on the spot first aid ਦਾ ਤੁਹਾਡੇ ਕੋਲ ਕੋਈ ਸਕੋਪ ਨਹੀਂ ਹੁੰਦਾ। ਤੁਹਾਡੇ ਕੋਲ ਸਿਰਫ ਤੇ ਸਿਰਫ ਇੱਕ ਡਾਕਟਰ ਹੀ ਹੁੰਦਾ ਹੈ ਜਿਹੜਾ ਤੁਹਾਨੂੰ ਦੱਸ ਸਕਦਾ। ਜੇ ਤਾਂ ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਵੀ ਨੱਬੇ ਪਰਸੈਂਟ ਤਾਂ ਵੈਸੇ ਜ਼ਹਿਰੀਲੇ ਨਹੀਂ ਹੈਗੇ, ਇਸ ਨੱਬੇ ਪਰਸੈਂਟ ਨੰਬਰ ਵੈਸੇ ਵੀ ਬਹੁਤ ਹੁੰਦੇ ਆ ਵਿੱਚ ਜਿਹੜੇ ਹੈਗੇ, ਨੱਬੇ ਪਰਸੈਂਟ ਨਹੀਂ ਜ਼ਹਿਰੀਲੇ ਹੁੰਦੇ, ਇਸ ਕਰਕੇ ਇਹਨਾਂ ਦੇ ਦਾਅ ਲੱਗਦੇ ਆ। ਆਹ ਜਿਹੜੇ ਝਾੜੇ ਕਰਨ ਵਾਲੇ ਹੈਗੇ ਆ ਨਾ, ਇਹਨਾਂ ਦਾ ਦਾਅ ਵੀ ਇਸੇ ਕਰਕੇ ਲੱਗ ਜਾਂਦਾ। ਇੱਕ ਹੋਰ ਹੈਗਾ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜਿਹੜਾ ਨਰਵਸ ਸਿਸਟਮ ਵਾਲਾ ਹੈਗਾ, ਉਹਦਾ ਤਕਰੀਬਨ ਚੌਵੀ ਤਕਰੀਬਨ ਚੌਵੀ ਘੰਟੇ ਬਾਅਦ ਉਹਦਾ ਅਸਰ ਹੋਣਾ। ਇਸ ਕਰਕੇ ਵੀ ਉਹਦਾ ਦਾ ਲੈ ਜੀ ਸੱਪ ਦਾ ਕੱਟਿਆ ਤੇ ਇੱਕ ਮਿੰਟ ਨਹੀਂ ਕੱਟਦਾ। ਆ ਕਈ ਸਾਰੇ ਇੰਸੀਡੈਂਟਸ ਇਸ ਤਰ੍ਹਾਂ ਦੇ ਹੋਏ ਆ ਨਿਰਪਿੰਦਰ ਜੀ, ਜਿਹਦੇ 'ਚ ਕਈ ਵਾਰੀ ਕਈ ਝਾੜੇ ਕਰਾਉਣ ਵਾਲਿਆਂ ਨੇ, ਲੈ ਮੈਂ ਮੈਂ ਕਟਾ ਕੇ ਦੱਸ ਦਿੰਦਾ, ਬਸ ਵੀ ਚੜ੍ਹ ਕੇ ਰਾਮ ਨਾਮ ਸੱਤ, ਹੋਰ ਕੀ ਹੋਣਾ ਉਹਦੇ 'ਚ, ਕਿਉਂਕਿ ਜ਼ਹਿਰੀਲੇ ਉਹਨੇ ਕੋਈ ਇਹ ਥੋੜ੍ਹੀ ਦੇਖਣਾ ਕਿ ਝਾੜੇ ਕਰਨ ਵਾਲਾ ਹੈ ਕਿ ਦੂਜਾ ਕਿ ਤੀਜਾ। ਸੋ ਇਸ ਕਰਕੇ ਬਹੁਤ ਇੰਪੋਰਟੈਂਟ ਇਸ਼ੂ ਹੈ, ਖਾਸ ਕਰਕੇ ਲੋਕਾਂ ਨੂੰ ਇਸ ਗੱਲ ਦਾ ਗਿਆਨ ਹੋਣਾ ਜ਼ਰੂਰੀ, ਕਿਉਂਕਿ ਅਣਜਾਣੇ 'ਚ ਡੈਥ ਹੋ ਜਾਂਦੀਆਂ ਨੇ ਵਿੱਚ ਕਿ ਤੁਸੀਂ ਬਾਬੇ ਕੋਲ ਚਲ ਗਏ ਅਤੇ ਉੱਧਰੋਂ ਤੁਹਾਡਾ ਖੂਨ ਜਿਹੜਾ ਹੈਗਾ। ਔਰ ਮੈਂ ਇੱਥੇ ਤੱਕ ਵੀ ਦੇਖਿਆ ਕਿ ਲੋਕ ਇਹ ਜਿਹੜੇ ਝਾੜੇ ਕਰਾਉਣ ਵਾਲੇ ਹੈਗੇ ਆ, ਇਹ ਉਲਟੀਆਂ ਕਰਾਉਂਦੇ ਰਹਿੰਦੇ ਆ, ਤੇ ਉਲਟੀਆਂ ਕਰਾਉਣ ਦਾ ਕੀ ਜ਼ਹਿਰ ਨਿਕਲ ਜਾਏਗਾ, ਜਿਵੇਂ ਆਪਾਂ ਚੂਸਣ ਵਾਲੀ ਗੱਲ ਕੀਤੀ ਹੈ, ਤੇ ਖੂਨ ਜ਼ਹਿਰ ਤੇ ਚਲ ਗਿਆ ਖੂਨ 'ਚ, ਅਤੇ ਖੂਨ 'ਚ ਜਾ ਕੇ ਤੁਹਾਡੇ ਖੂਨ ਨੂੰ ਅਸਰ ਕੀਤਾ ਜਾਂ ਫਿਰ ਤੁਹਾਡੇ ਦਿਮਾਗ ਵਾਲੀਆਂ ਨਾੜੀਆਂ ਨੂੰ ਅਸਰ ਕੀਤਾ, ਅਤੇ ਤੁਸੀਂ ਉਹਦੀਆਂ ਉਲਟੀਆਂ ਕਰਾ ਕੇ ਕਰੋ, ਮਤਲਬ ਜੇ ਬੰਦੇ ਨੇ ਨਹੀਂ ਵੀ ਮਰਨਾ ਤਾਂ ਵੀ ਮਾਰ ਦੇਣਗੇ।
ਹੂੰ ਵੀ ਜ਼ਹਿਰ ਨਿਕਲ ਜਾਏਗਾ।
ਮੇਰਾ ਅਸਲ 'ਚ ਕਹਿਣ ਦਾ ਮਤਲਬ ਇਹ ਹੈਗਾ। ਸੋ ਕਿਸੇ ਕਿਸਮ ਦਾ ਤੁਹਾਡੇ ਕੋਲ ਔਨ the spot ਕੋਈ ਫਸਟ ਏਡ ਨਹੀਂ ਹੈ, ਕੋਈ ਉਹਦੀ ਰੈਮਡੀ ਨਹੀਂ ਹੈ, ਰੈਮਡੀ ਵੀ ਕੋਈ ਨਹੀਂ ਤੁਹਾਡੇ ਕੋਲ ਹੈਗੀ। ਰੈਮਡੀ ਸਿਰਫ ਤੇ ਸਿਰਫ ਹਸਪਤਾਲ 'ਚ ਹੈਗੀ ਹੈ, ਉਹ ਵੀ ਜੇ ਤੁਹਾਨੂੰ ਟਾਈਮ ਸਿਰ ਮਿਲ ਜੇ ਤਾਂ।
ਸੋ ਪਹਿਲੀ ਗੱਲ ਤਾਂ ਕਿ ਹਰ ਪ੍ਰਜਾਤੀ ਜਾਂ ਬਹੁਤ ਜ਼ਿਆਦਾ ਸਾਰੀਆਂ ਜਿੰਨੀਆਂ ਵੀ ਪ੍ਰਜਾਤੀਆਂ ਨੇ ਸੱਪਾਂ ਦੀਆਂ, ਅੱਸੀ ਫੀਸਦੀ ਉਹ ਜ਼ਹਿਰੀਲੀਆਂ ਨਹੀਂ, ਨੱਬੇ ਪਰਸੈਂਟ ਜਿਹੜੀਆਂ ਜ਼ਹਿਰੀਲੀਆਂ ਨਹੀਂ ਹੈਗੀ, ਸੱਪ ਜ਼ਹਿਰੀਲੇ ਨਹੀਂ ਹੁੰਦੇ।
ਨੱਬੇ ਨੱਬੇ ਪਰਸੈਂਟ ਜ਼ਹਿਰੀਲੀਆਂ ਨਹੀਂ ਹੈ।
ਦੂਜੀ ਗੱਲ ਹੈ ਕਿ ਅਗਰ ਖੁਦਾ ਨਾ ਖਾਸਤਾ ਤੁਹਾਨੂੰ ਸੱਪ ਨੇ ਡੱਸ ਵੀ ਲਿਆ, ਡੰਗ ਮਾਰ ਵੀ ਲਿਆ, ਤਾਂ ਉਸ ਵਕਤ ਕੋਸ਼ਿਸ਼ ਕਰੋ ਕਿ ਜਲਦੀ ਤੋਂ ਜਲਦੀ ਮੈਡੀਕਲ ਹੈਲਪ ਜਿਹੜੀ ਹੈ ਅਸਿਸਟੈਂਸ ਤੁਸੀਂ ਲਓ, ਜਾਂ ਫਿਰ ਸਰਕਾਰ ਜਾਂ ਫਿਰ ਹੁਣ ਕਾਰ ਸੇਵਾ ਵਾਲੇ, ਲੋਕ ਸੇਵਾ ਵਾਲੇ ਜੋ ਲੋਕ ਨੇ ਇਸ ਵਕਤ ਹੜ੍ਹਾਂ 'ਚ ਮਦਦ ਕਰ ਰਹੇ ਨੇ, ਕਿ ਉਹਨਾਂ 'ਚ ਕੋਸ਼ਿਸ਼ ਰਹੇ ਕਿ ਇੱਕ ਜਿਹੜਾ ਡਾਕਟਰ ਜਾਂ ਡਾਕਟਰ ਜਾਂ ਫਿਰ ਮੈਡੀਕਲ ਮਾਹਰ ਜ਼ਰੂਰ ਜਿਹੜਾ ਸ਼ਾਮਲ ਰਹੇ ਉਸ 'ਚ, ਚਾਹੇ ਵਲੰਟੀਅਰ ਹੋਵੇ ਚਾਹੇ
ਸਰਕਾਰ ਵਾਸਤੇ ਬਹੁਤ ਜ਼ਰੂਰੀ ਹੈ। ਸਰਕਾਰ ਇੱਥੇ ਬਹੁਤ ਪਖੰਡ ਕਰਦੀ ਹੈ। ਉਹਦਾ ਕਾਰਨ ਸਭ ਤੋਂ ਵੱਡਾ ਇਹ ਹੈਗਾ ਕਿ ਜਿਹੜਾ ਐਂਟੀ ਸਨੇਕ ਵੇਨਮ ਹੈਗਾ, ਅਸੀਂ ਤਾਂ ਪ੍ਰੈਕਟੀਕਲੀ ਦੇਖਿਆ ਹੋਇਆ। ਸਾਡੇ ਨਾਲ ਕੀ ਕਰਦਾ ਤੁਸੀਂ, ਆਹ ਜਿਹੜਾ ਮੌਸਮ ਆ ਗਿਆ ਜੀ ਹੁਣ ਹੜ੍ਹਾਂ ਦਾ, ਅਤੇ ਇਹਦੇ 'ਚ ਸੱਪ ਜਿਹੜੇ ਹੈਗੇ ਨੇ ਜ਼ਿਆਦਾ ਨੁਕਸਾਨ ਕਰ ਸਕਦੇ ਨੇ, ਅਤੇ ਇੱਕ ਇੱਕ ਟੀਕਾ ਦੇ ਦਿੰਦੇ ਹੁੰਦੇ ਸੀ। ਜਿਵੇਂ ਆਪਾਂ ਕਹਿੰਦੇ ਹਾਂ ਲੋਕਾਂ ਨੂੰ ਝੁੰਗਾ ਪਾਉਣ ਵਾਸਤੇ ਅੱਠ ਜਾਂ ਦਸ ਇੰਜੈਕਸ਼ਨ ਲੱਗਣੇ ਹੁੰਦੇ ਆ, ਜਿੱਦਣ ਆਪਾਂ ਪੂਰਾ ਕਰਨਾ ਉਹਨੂੰ ਬੋਲਸ ਡੋਜ਼ ਕਹਿੰਦੇ ਹਾਂ। ਉਸ ਤੋਂ ਬਾਅਦ ਅਗਲਾ ਸਿਸਟਮ ਸਾਰਾ ਸਟਾਰਟ ਇੱਕ ਮਰੀਜ਼ ਨੂੰ।
ਇੱਕ ਮਰੀਜ਼ ਨੂੰ।
ਅਤੇ ਇਹਨਾਂ ਕੋਲ ਅੱਠ ਦੇ ਅੱਠ ਦਸ ਏ ਐਸ ਵੀ ਕਿੱਥੇ ਹੁੰਦੇ ਆ? ਪਹਿਲੀ ਗੱਲ ਤਾਂ ਮੈਂ ਤੁਹਾਨੂੰ ਦੱਸਿਆ ਪੀ ਐਸ ਸੀ ਨਹੀਂ ਖੁੱਲ੍ਹੀ ਹੁੰਦੀ ਦੋ ਵਜੇ ਤੋਂ ਬਾਅਦ, ਅਤੇ ਫਿਰ ਇੰਜੈਕਸ਼ਨ ਦਾ ਤਾਂ ਵੈਸੇ ਹੀ ਕੋਈ ਫਾਇਦਾ ਨਹੀਂ ਜੇ ਹੋਵੇ ਵੀ। ਅਤੇ ਅਤੇ ਦੂਸਰਾ ਹੈਗਾ ਕਿ ਇਹਨਾਂ ਕੋਲ ਹੁੰਦੇ ਵੀ ਨਹੀਂ, ਇਹ ਵੀ ਸਟੋਰੀ ਹੈ। ਜੇ ਅੱਜ ਵੀ ਇਹਨਾਂ ਦਾ ਕਦੀ ਰਿਕਾਰਡ ਚੈੱਕ ਕਰੋ ਤਾਂ ਉੱਥੋਂ ਪਤਾ ਲੱਗ ਜਾਣਾ ਵੀ ਤੁਹਾਡੇ ਕੋਲ ਏ ਐਸ ਵੀ ਹੈ ਕਿੰਨੇ ਆ ਇਸ ਵਕਤ ਜਿਹੜੇ ਹੈਗੇ ਆ, ਅਤੇ ਕਿੱਥੇ ਕਿੱਥੇ ਤੁਸੀਂ ਦਿੱਤੇ ਹੋਏ ਆ। It's very ground 'ਤੇ ਉੱਤੇ health service the reality is very very different. ਲੋਕ ਇਸੇ ਕਰਕੇ ਰੌਲਾ ਪਾਉਂਦੇ, ਇਸੇ ਕਰਕੇ ਫਿਰ ਪ੍ਰਾਈਵੇਟ ਵਾਲੇ ਤੁਹਾਡਾ ਖੂਨ ਚੂਸਦੇ ਆ। ਲੋਕ ਕਹਿੰਦੇ ਆ ਨਾ ਕਿ ਪ੍ਰਾਈਵੇਟ ਵਾਲੇ, ਦੇਖੋ ਪ੍ਰਾਈਵੇਟ ਵਾਲੇ ਨੇ ਤਾਂ ਆਪਣਾ ਸੈਟਅਪ ਬਣਾਇਆ ਹੈ, ਉਹਨੇ ਅਗਲੇ ਨੇ ਕਿਹਾ ਵੀ ਮੈਂ ਤਾਂ ਇੰਨੇ ਪੈਸੇ ਲੈਣੇ ਆ ਜੀ।
ਨਾਲੇ ਉਸਨੇ ਉਸਨੇ ਕੋਈ ਘਾਟ ਆਪਣੇ ਵੱਲੋਂ ਰਹਿਣ ਵੀ ਨਹੀਂ ਦੇਣੀ ਹੁੰਦੀ ਨਾ, ਕਿ ਮੈਂ ਜੋ ਇਲਾਜ ਦੀ ਜਿੰਨੀ ਪੋਸੀਬਿਲਿਟੀ ਹੈ ਮੈਂ ਸਾਰੀ ਮੈਂ ਕਰਾਂ।
ਹਾਂ, ਉਹ ਉਹ ਵੀ ਠੀਕ ਹੈ, ਹਾਂ ਬਿਲਕੁਲ ਕਰੇਗਾ, ਹਾਂ ਉਹ ਕਰੇਗਾ,
ਕਿ ਜਦੋਂ ਉਹਨੂੰ ਪੇ ਕੀਤਾ ਜਾ ਰਿਹਾ ਹੈ, ਉਹਦੀ ਸਰਵਿਸਿਜ਼ ਲਿੱਤੀਆਂ, ਪੇਡ ਸਰਵਿਸਿਜ਼ ਲਿੱਤੀਆਂ ਜਾ ਰਹੀਆਂ ਨੇ, ਤਾਂ ਉਹ ਸਾਰੇ ਰਸਤੇ ਖੋਲ੍ਹੇਗਾ ਆਪਣੇ।
ਬਿਲਕੁਲ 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 ਖੋਲ੍ਹੇਗਾ। ਤੋ ਇਸ ਕਰਕੇ ਇਹ ਸਰਕਾਰ ਦਾ ਇੱਕ ਬਹੁਤ ਵੱਡਾ ਲੈਕਨ ਹੈ ਕਿ ਤਾਂ ਹੀ ਮੈਂ ਬਾਰ-ਬਾਰ ਲਿਖਦਾ ਹੁੰਦਾ ਯਾਰ, ਨਾਅਰਿਆਂ ਨਾਲ ਕੰਮ ਨਹੀਂ ਚੱਲਣਾ, ਮਿਆਰੀ ਹੈਲਥ ਸਰਵਿਸਿਜ਼ ਨਾਲ ਕੰਮ ਚੱਲ ਸਕਦਾ।
ਤੇ ਜੇਕਰ ਆਪਾਂ ਹੁਣ ਬਾਕੀ ਜਿਹੜੇ ਫਲੱਡ ਬੋਰਨ ਡਿਜ਼ੀਜ਼ ਨੇ, ਜਿਨ੍ਹਾਂ ਦੀ ਮੇਰੇ ਖਿਆਲ ਸ਼ੁਰੂਆਤ ਸ਼ਾਇਦ ਹੁਣ ਹੋਣੀ ਹੈ, ਜਦੋਂ ਪਾਣੀ ਉਤਰ ਰਿਹਾ ਹੈ, ਲੋਕੀ ਘਰਾਂ ਨੂੰ ਪਰਤ ਰਹੇ ਨੇ, ਪਿੰਡਾਂ ਨੂੰ ਪਰਤ ਰਹੇ ਨੇ, ਉਦੋਂ ਹੋਣਾ, ਉਹ ਕਿਸ ਤਰ੍ਹਾਂ ਦੇ ਰੋਗ ਨੇ ਜੀ, ਉਹਨਾਂ ਵਾਸਤੇ ਕੀ ਜਿਹੜੀ ਮੈਡੀਕਲ ਸਹਾਇਤਾ ਚਾਹੀਦੀ ਹੈ?
ਹੈਗਾ ਨੀਲਪਿੰਦਰ ਜੀ, ਉਹਦੇ 'ਚ ਨਾ ਚਾਰ ਪੰਜ ਬਿਮਾਰੀਆਂ ਬੜੀਆਂ ਕਾਮਨ ਹੈਗੀਆਂ ਨੇ ਜਿਹੜੀਆਂ ਇਸ ਸੀਜ਼ਨ ਦੇ ਵਿੱਚ ਹੋਣੀਆਂ ਹੋਣੀਆਂ ਹੁੰਦੀਆਂ ਨੇ। ਜ਼ਰੂਰੀ ਨਹੀਂ ਕਿ ਹਰ ਥਾਂ ਹੋ ਜਾਣ, ਲੇਕਿਨ ਉਹਦੇ ਹੋਣ ਦੇ ਚਾਂਸਸ ਬਹੁਤ ਹੁੰਦੇ ਨੇ। ਸਭ ਤੋਂ ਪਹਿਲੀ ਗੱਲ ਤਾਂ ਜਿਹੜੀ ਹੈਗੀ ਆ ਉਹ ਹੁੰਦੀਆਂ ਨੇ ਟੱਟੀਆਂ ਉਲਟੀਆਂ, ਕਿਉਂਕਿ ਪਾਣੀ ਤੁਹਾਡਾ ਗੰਦਾ ਹੈਗਾ, ਤੁਹਾਡਾ ਕਲੋਰੀਨੇਸ਼ਨ ਤੁਹਾਡੀ ਬਹੁਤ ਜ਼ਿਆਦਾ ਪ੍ਰੋਪਰ ਹੋ ਨਹੀਂ ਰਹੀ, ਪਾਣੀ ਤੁਸੀਂ ਉੱਥੋਂ ਹੀ ਲੈ ਕੇ ਪੀਣਾ ਹੁੰਦਾ, ਜਾਂ ਫਿਰ ਉਹ ਮਿਕਸਿੰਗ ਹੋਈ ਹੁੰਦੀ ਹੈ, ਜਾਂ ਫਿਰ ਗੰਦਾ ਪਾਣੀ ਖੜ੍ਹਾ ਹੋ ਗਿਆ ਅਤੇ ਤੁਹਾਡੀਆਂ ਉਹ ਜਿਹੜੀਆਂ ਪਾਈਪਾਂ ਹੈਗੀਆਂ ਉਹਦੇ 'ਚ ਵੈਸੇ ਵੀ ਚਲਾ ਗਿਆ। ਟੱਟੀਆਂ ਉਲਟੀਆਂ ਬਹੁਤ ਇੰਪੋਰਟੈਂਟ ਹੈ। ਟੱਟੀਆਂ ਉਲਟੀਆਂ ਦੇ ਵਿੱਚ ਵੀ ਨਾ ਇੱਕ ਤਾਂ ਆਮ ਜਿਹੀਆਂ ਟੱਟੀਆਂ ਉਲਟੀਆਂ ਹੁੰਦੀਆਂ ਨੇ, ਤੁਹਾਡਾ ਕੋਈ ਇੰਡਾਈਜੈਸ਼ਨ ਹੋ ਗਈ ਉਹਦੇ ਕਰਕੇ ਹੋ ਗਈਆਂ, ਬਦਹਜ਼ਮੀ ਹੋ ਗਈ ਕਹਿ ਲਓ।
ਬਦਹਜ਼ਮੀ ਹੋ ਗਈ,
ਲੇਕਿਨ ਅਗਰ ਟੱਟੀਆਂ ਦੇ ਨਾਲ ਬੁਖਾਰ ਹੋਣ ਲੱਗ ਜੇ, ਅਤੇ ਇੱਕ ਹੁੰਦੀਆਂ ਨੇ ਪਿਸ਼ ਵਰਗੀਆਂ, ਚੌਲਾਂ ਦੇ ਪਿਸ਼ ਵਰਗੀ ਟੱਟੀ, ਉਹ ਹੋਵੇ ਤਾਂ ਕੋਲਰਾ ਹੋਏਗਾ ਜਿਹੜਾ ਕਿ ਜ਼ਿਆਦਾ ਇਨਫੈਕਸ਼ੀਅਸ।
ਪੇਚਿਸ,
ਆ ਪੇਚਿਸ ਜਿਹੜੀ ਹੈਗੀ ਆ ਉਹ ਨਹੀਂ, ਕੋਲਰਾ ਜਿਹੜਾ ਹੈਗਾ ਉਹਨੂੰ ਕਹਿੰਦੇ ਹੈਜ਼ਾ, ਪੇਚਿਸ ਕਹਿੰਦੇ ਆਪਾਂ ਡਿਸੈਂਟਰੀ ਨੂੰ।
ਹੂੰ ਹੈ ਜਾ ਜੀ ਜੀ ਜੀ
ਜਿਹੜਾ ਖੂਨ, ਜੇ ਟੱਟੀਆਂ ਦੇ ਵਿੱਚ ਖੂਨ ਆਉਣ ਲੱਗ ਗਿਆ ਅਤੇ ਨਾਲ ਬੁਖਾਰ ਹੋ ਗਿਆ ਜਾਂ ਉਲਟੀਆਂ ਵੀ ਨਾਲ ਹੋ ਗਈਆਂ, ਪੇਟ ਦਰਦ ਹੋਣ ਲੱਗ ਗਈ, ਉਹ ਪੇਚਿਸ ਹੋ ਗਈ, ਡਿਸੈਂਟਰੀ ਹੋ ਗਈ, ਤੁਹਾਡੇ ਟੱਟੀਆਂ ਦੇ ਵਿੱਚ ਖੂਨ ਆਉਣ ਲੱਗ ਗਿਆ। ਇਹ ਬਹੁਤ ਇਹ ਇਸ ਕਰਕੇ ਇਹਨਾਂ ਦੋਨਾਂ ਨੂੰ ਤਿੰਨਾਂ ਨੂੰ ਡਿਫਰੈਂਸ਼ੀਏਟ ਵੀ ਕਰਨਾ ਹੁੰਦਾ ਹੈ ਕਿ ਸਿੰਪਲ ਜੇ ਹੋ ਗਿਆ ਤਾਂ ਅਸੀਂ ਨੋਰਮਲੀ ਇਹ ਗੱਲ ਕਹਿੰਦੇ ਹਾਂ ਕਿ ਤੁਸੀਂ ਉਹਨੂੰ ਨਾ ਪਾਣੀ ਨਾਲ ਰਿਪਲੇਸ ਕਰ ਲਓ। ਪਾਣੀ ਮਤਲਬ ਇਹ ਹੁੰਦਾ ਕਿ ਨਿੰਬੂ ਪਾਣੀ ਸਭ ਤੋਂ ਬੈਸਟ ਹੈ, ਜਾਂ ਓ ਆਰ ਐਸ ਵਾਲਾ ਘੋਲ ਵੀ ਹੋ ਸਕਦਾ। ਨਿੰਬੂ ਪਾਣੀ ਜਿਹੜੀ ਸਕੰਜਵੀ ਹੁੰਦੀ ਹੈ ਨਾ ਅਤੇ ਓ ਆਰ ਐਸ, ਉਹ ਤਕਰੀਬਨ ਬਰਾਬਰ ਬਰਾਬਰ ਹੀ ਹੁੰਦੇ ਆ, ਉਹਦੇ 'ਚ ਕੋਈ ਬਹੁਤਾ ਫਰਕ ਨਹੀਂ ਹੁੰਦਾ ਵਿੱਚ ਕੋਈ। ਸੋ ਇਸ ਕਰਕੇ ਪਿੰਡਾਂ 'ਚ ਅਸੀਂ ਓ ਆਰ ਐਸ ਦੀ ਗੱਲ ਘੱਟ ਕਰਦੇ ਹਾਂ, ਨਿੰਬੂ ਪਾਣੀ ਦੀ ਗੱਲ ਜ਼ਿਆਦਾ ਕਰਦੇ ਹਾਂ, ਜਿਹੜੀ ਅਵੇਲੇਬਿਲਟੀ ਹੁੰਦੀ ਹੈ।
ਜੀ ਜੀ ਜੀ
ਪਰ ਜੇ ਟੱਟੀਆਂ ਦੇ ਵਿੱਚ ਖੂਨ ਆਉਣ ਲੱਗ ਗਿਆ ਅਤੇ ਬੁਖਾਰ ਹੋਣ ਲੱਗ ਗਿਆ, ਜਾਂ ਟੱਟੀਆਂ ਦੇ ਨਾਲ ਜਿਹੜਾ ਪਿਸ਼ ਵਰਗਾ ਪਾਣੀ ਹੋਣ ਲੱਗ ਗਿਆ, ਤਾਂ ਉਹ ਇਨਫੈਕਟਿਵ ਵੀ ਜ਼ਿਆਦਾ ਹੋਏਗਾ ਅਤੇ ਉਹ ਖਤਰਨਾਕ ਵੀ ਹੋ ਸਕਦਾ। ਸੋ ਉਹਦੇ 'ਚ ਵੀ ਡਾਕਟਰ ਦੀ ਬਹੁਤ ਜ਼ਿਆਦਾ ਇੰਪੋਰਟੈਂਟ ਹੁੰਦੀ ਹੈ ਵਿੱਚ ਜਿਹੜੀ ਹੈਗੀ ਹੈ। ਫਿਰ ਅਗਲਾ ਪਾਰਟ ਨੋਰਮਲੀ ਆਉਂਦਾ ਕਿ ਨੋਰਮਲੀ ਪੇਟ ਦਰਦ ਹੋਣ ਲੱਗ ਜਾਂਦੀ ਹੈ, ਜਾਂ ਜਿਵੇਂ ਆਪਾਂ ਕਹਿੰਦੇ ਪੀਲੀਆ ਜਿਹਾ ਹੋ ਗਿਆ। ਇੱਥੇ ਇੱਕ ਗੱਲ ਬਹੁਤ ਇੰਪੋਰਟੈਂਟ ਹੈ ਜਿਹੜੀ ਮੈਂ ਸ਼ਾਇਦ ਤੁਸੀਂ ਮੇਰੇ ਨਾਲ ਕਈ ਥਾਵਾਂ 'ਤੇ ਕਨੈਕਟਡ ਹੋ, ਮੈਂ ਬੜੀ ਵਾਰੀ ਵਾਰ-ਵਾਰ ਬੋਲਿਆ ਕਿ ਲੋਕ ਗੰਦੇ ਪਾਣੀ ਨੂੰ ਹੈਪੇਟਾਈਟਸ ਬੀ ਅਤੇ ਹੈਪੇਟਾਈਟਸ ਸੀ ਦੇ ਨਾਲ ਜੋੜਦੇ ਆ। ਹੈਪੇਟਾਈਟਸ ਬੀ ਐਂਡ ਸੀ ਜਿਹੜੇ ਹੈਗੇ ਨੇ ਉਹ ਗੰਦੇ ਪਾਣੀ ਨਾਲ ਨਹੀਂ ਹੁੰਦੇ, ਉਹ ਖੂਨ ਨਾਲ, ਖੂਨ ਰਾਹੀਂ ਫੈਲਦੇ ਆ। ਜਿਵੇਂ ਆਪਾਂ ਏਡਸ ਦੀ ਗੱਲ ਕਰਦੇ ਹਾਂ, ਸਿਮਿਲਰ ਸਿਮਿਲਰ ਟਾਈਪ ਜਿਹੜੀ ਹੈਗੀ ਆ। ਲੇਕਿਨ ਇਹ ਜਿਹੜੀ ਜੌਂਡਿਸ ਆਮ ਜਿਹੀ ਹੁੰਦੀ ਹੈ, ਇਹ ਮਾਈਲਡ ਜਿਹੀਆਂ ਵਾਇਰਸਿਸ ਹੁੰਦੀਆਂ ਨੇ, ਇਹ ਉਹਦੇ ਕਰਕੇ ਵੀ ਹੋ ਸਕਦੀ ਹੈ, ਲੇਕਿਨ ਇਹ ਪੰਜ ਸੱਤ ਦਿਨਾਂ 'ਚ ਠੀਕ ਹੋ ਜਾਂਦੀ ਹੈ ਨੋਰਮਲੀ। ਹਾਂ, ਇਸੇ ਕਰਕੇ ਇੱਥੇ ਵੀ ਜਿਹੜਾ ਹੈਗਾ ਲੋਕਾਂ ਨੇ ਗਲਤ ਇੱਕ ਕੰਸੈਪਟ ਬਣੀ ਹੋਈ ਹੈ ਕਿ ਹਾਂਜੀ ਉਹ ਮੇਰਾ ਪੀਲੀਆ ਠੀਕ ਹੋ ਗਿਆ ਸੀ। ਨਹੀਂ, ਭਾਵੇਂ ਪੀਲੀਆ ਵੱਖਰੀ ਵੱਖਰੀ ਕਿਸਮ ਦਾ ਹੁੰਦਾ, ਲੇਕਿਨ ਇਹ ਜਿਹੜਾ ਪੀਲੀਆ ਹੈਗਾ ਨੋਰਮਲੀ ਹੜ੍ਹਾਂ ਦੇ ਦਿਨਾਂ ਵਿੱਚ ਤੁਹਾਡੇ ਕੋਲ ਗੰਦੇ ਪਾਣੀ ਕਰਕੇ ਹੋਏਗਾ, ਉਹ ਮਾਈਲਡ ਹੁੰਦਾ, ਉਹ ਪੰਜ ਸੱਤ ਦਿਨਾਂ ਦੇ ਵਿੱਚ ਹੋ ਕੇ ਠੀਕ ਹੋ ਜਾਂਦਾ ਨਾਲ।
ਤੀਸਰੀ ਵੱਡੀ ਜਿਹੜੀ ਬਿਮਾਰੀਆਂ ਆਉਂਦੀਆਂ ਨੇ, ਜਿਹੜੀਆਂ ਇਸ ਸੀਜ਼ਨ ਦੇ ਵਿੱਚ ਆਉਣੀਆਂ ਨੇ, ਉਹ ਹੈਗੀਆਂ ਨੇ ਇਹ ਜਿਹੜੇ ਆਪਾਂ ਵੈਕਟਰ ਬੋਰਨ ਡਿਸੀਜ਼ਸ ਦੀ ਗੱਲ ਕਰਦੇ ਹਾਂ, ਜਿਹਦੇ ਵਿੱਚ ਮੱਛਰ ਦੀ ਗੱਲ ਕਰਦੇ ਹਾਂ ਆਪਾਂ। ਮੱਛਰ ਦੇ ਨਾਲ ਇਹ ਚਾਰ ਕਿਸਮ ਦੇ ਬੁਖਾਰ ਨੇ ਨੋਰਮਲ ਆਉਣੇ। ਹੁਣ ਇੱਕ ਤਾਂ ਵਾਇਰਲ ਬੁਖਾਰ ਹੁੰਦਾ, ਜਿਹਦੇ 'ਚ ਨੋਰਮਲੀ ਉਹ ਹੋਏਗਾ ਦੋ ਚਾਰ ਦਿਨਾਂ ਪੰਜਾਂ 'ਚ ਉਹ ਠੀਕ ਹੋਣ ਲੱਗ ਜਾਂਦਾ। ਲੇਕਿਨ ਅਗਰ ਉਹ ਡੇਂਗੂ ਬੁਖਾਰ ਹੈਗਾ, ਮਲੇਰੀਆ ਬੁਖਾਰ ਹੈਗਾ, ਟਾਈਫਾਇਡ ਬੁਖਾਰ ਹੈਗਾ, ਤੇ ਇਹ ਹਮੇਸ਼ਾ ਹੀ ਦਵਾਈ ਨਾਲ ਠੀਕ ਹੋਣਾ, ਇਹਨੇ ਬਿਨਾਂ ਦਵਾਈ ਤੋਂ ਠੀਕ ਨਹੀਂ ਹੋਣਾ। ਜਾਂ ਜਿਵੇਂ ਆਪਾਂ ਡੇਂਗੂ ਦੀ ਕਹਿੰਦੇ ਹਾਂ ਵੀ ਤੁਹਾਡੇ ਕੋਲ ਕੋਈ ਦਵਾਈ ਨਹੀਂ, ਇੱਦਾਂ ਨਹੀਂ ਹੈਗਾ ਵੀ ਕੋਈ ਦਵਾਈ ਨਹੀਂ ਹੁੰਦੀ, ਪਰ ਅਸੀਂ ਇਹ ਗੱਲ ਕਹਿ ਕੇ ਚੱਲਦੇ ਹਾਂ ਕਿ ਅਗਰ ਤੁਹਾਨੂੰ ਡੇਂਗੂ ਹੈਗਾ ਵੀ, ਡੇਂਗੂ 'ਚ ਨੋਰਮਲੀ ਆਪਾਂ ਕਹਿੰਦੇ ਨੇ ਉਹ ਸੈੱਲ ਘੱਟੇ ਹੁੰਦੇ ਆ ਜਦੋਂ ਆਪਾਂ ਗੱਲ ਕਰਦੇ ਹਾਂ, ਲੇਕਿਨ ਫਿਰ ਵੀ ਉਹਦੇ 'ਚ ਨਾ ਡਾਕਟਰ ਦੀ ਕੰਸਲਟੇਸ਼ਨ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਟਾਈਫਾਇਡ ਦੇ ਵਿੱਚ ਵੀ ਬਹੁਤ ਇੰਪੋਰਟੈਂਟ ਹੈ। ਮਲੇਰੀਆ ਤਾਂ ਸੌ ਪਰਸੈਂਟ ਹੀ ਇਹ ਹੈਗਾ ਕਿ ਜਿੰਨੀ ਦੇਰ ਤੱਕ ਤੁਸੀਂ ਕੋਈ ਐਂਟੀ ਮਲੇਰੀਆ ਗੱਲ ਦਵਾਈ ਨਹੀਂ ਖਾਧੀ, ਉਸਨੇ ਠੀਕ ਨਹੀਂ ਹੋਣਾ। ਤੀਸਰੀ ਜਿਹੜੀਆਂ ਹੋਰ ਵੱਡੀਆਂ ਬਿਮਾਰੀਆਂ ਜਿਹੜੀਆਂ ਇਹਦੇ 'ਚ ਆਉਂਦੀਆਂ ਨੇ, ਜਿਵੇਂ ਖਾਰਸ਼ ਹੋਣ ਲੱਗ ਗਈ, ਸਕਿਨ ਦੀ ਫੰਗਸ ਹੋਣ ਲੱਗ ਗਈ, ਫੋੜੇ ਫਿੰਸੀਆਂ ਹੋਣ ਲੱਗ ਗਏ।
ਹਾਂ, ਸਕਿਨ ਦੀਆਂ, ਚਮੜੀ ਦੀਆਂ,
ਅਤੇ ਪੰਜਵਾਂ ਉਹਦੇ 'ਚ ਨੋਰਮਲੀ ਹੁੰਦਾ ਕਿ ਤੁਹਾਡਾ ਟਰੋਮਾ, ਜਿਵੇਂ ਜਿਵੇਂ ਤੁਸੀਂ ਗਿਰ ਗਏ ਗੰਦੇ ਥਾਵਾਂ 'ਤੇ, ਪਾਣੀ ਪਾਣੀ 'ਚ ਨਹੀਂ ਪਤਾ ਲੱਗਿਆ, ਕੋਈ ਬੰਦਾ ਡੁੱਬ ਗਿਆ ਵਿੱਚ ਜਿਹੜਾ ਹੈਗਾ ਡੂੰਘੇ ਪਾਣੀ ਦੇ ਵਿੱਚ ਆ ਗਿਆ। ਇਹ ਚਾਰ ਪੰਜ ਛੇ ਬਿਮਾਰੀਆਂ ਹੁੰਦੀਆਂ ਨੇ ਜਿਹੜੀਆਂ ਇਸ ਸੀਜ਼ਨ ਦੇ ਵਿੱਚ ਅਤੇ ਹੜ੍ਹਾਂ ਕਰਕੇ ਜ਼ਿਆਦਾ ਹੁੰਦੀ ਹੈ। ਵੈਸੇ ਤਾਂ ਪਾਣੀ ਦੇ ਜਦੋਂ ਮੀਂਹ ਜ਼ਿਆਦਾ ਪੈਂਦੇ ਆ, ਇਹ ਚਾਰ ਇਹ ਪੰਜੇ ਛੇਵੇਂ ਬਿਮਾਰੀਆਂ ਇਸ ਸੀਜ਼ਨ ਦੇ ਵਿੱਚ ਆਉਂਦੀਆਂ ਹੀ ਆਉਂਦੀਆਂ ਨੇ ਵਿੱਚ, ਜਿਹਦੇ ਬਾਰੇ ਸਰਕਾਰ ਨੇ ਕੋਸ਼ਿਸ਼ ਤਾਂ ਕੀਤੀ ਹੁੰਦੀ ਹੈ, ਪਰ ਸਰਕਾਰ ਦੀ ਕੋਸ਼ਿਸ਼ ਬਹੁਤੀ ਵਾਰੀ ਨਾ ਅੱਧੇ ਮਨੋਂ ਹੁੰਦੀ ਹੈ। ਹੁਣ ਤੁਸੀਂ ਅੱਗੇ ਨਾਲ ਹੀ ਇੱਕ ਗੱਲ ਵਿੱਚ ਕੀਤੀ ਸੀ ਕਿ ਜਿਹੜੀਆਂ ਐਨ ਜੀ ਓਜ਼ ਹੁਣ ਦੀ ਘੜੀ ਸੇਵਾ ਕਰ ਰਹੀਆਂ ਨੇ, ਮੈਂ ਦੇਖਿਆ ਕਿ ਬਹੁਤ ਜ਼ਿਆਦਾ ਸੇਵਾ ਲੋਕ ਕਰ ਰਹੇ ਨੇ, ਲੇਕਿਨ ਉਹ ਉਹਦੇ 'ਚ ਮੈਡੀਸਿਨ ਦੀ ਗੱਲ ਬਿਲਕੁਲ ਨਹੀਂ ਹੋ ਰਹੀ, ਜਾਂ ਜੇ ਹੋ ਰਹੀ ਹੈ ਤਾਂ ਬੜੇ ਗਲਤ ਢੰਗ ਨਾਲ ਹੋ ਰਹੀ ਹੈ।
ਹਾਂ, ਮਲਮਾਂ ਹੋ ਰਹੀਆਂ ਨੇ ਜਾਂ ਓਡੋਮੋਸ ਹੋ ਰਹੀ ਹੈ ਉਹ ਉਹਦਾ,
ਹੁਣ ਤੁਸੀਂ ਦੇਖੋ ਨਾ, ਓਡੋਮੋਸ ਔਰ ਮੱਛਰਦਾਨੀ ਦੀ ਗੱਲ ਕਰਦੇ ਹਾਂ। ਹੁਣ ਮੱਛਰ ਨੂੰ ਭਜਾਉਣ ਵਾਸਤੇ ਸਭ ਤੋਂ ਸੌਖਾ ਤਰੀਕਾ ਹੁੰਦੀ ਹੈ ਫੋਗਿੰਗ, ਅਤੇ ਫੋਗਿੰਗ ਜਿਹੜੀ ਹੈਗੀ ਹੈ, ਇਹ ਧੂੰਆਂ ਜਿਹੜਾ ਉਹ ਨੋਰਮਲੀ ਇੱਕ ਮਸ਼ੀਨ ਜਿਹੜੀ ਪੰਜਾਹ ਕੁ ਹਜ਼ਾਰ ਕੋਸਟ ਹੈ ਉਹਦੀ, ਜਿਹੜੀ ਸਾਈਕਲ 'ਤੇ ਜਾਂ ਸਕੂਟਰ 'ਤੇ ਆਪਾਂ ਚਲਾ ਸਕਦੇ ਹਾਂ,
ਹੂੰ, ਜਾਂ ਹੁਣ ਬੋਰਡ ਤੇ ਬੰਨੀ ਜਾ ਸਕਦੀ ਹੈ।
ਕਿਤੇ ਵੀ ਕਿਸ ਤਰ੍ਹਾਂ ਵੀ ਬੰਨ੍ਹ ਕੇ ਉਹਨੂੰ ਉਹਨੂੰ ਚਲਾਇਆ ਜਾ ਸਕਦਾ। ਉਹ ਜਿਹੜੀ ਫੋਗਿੰਗ ਹੈਗੀ ਹੈ, ਉਹ ਇੱਕ ਤਾਂ ਇੱਕ ਮਸ਼ੀਨ ਜਿਹੜੀ ਹੈਗੀ ਹੈ ਪੰਜ ਤੋਂ ਲੈ ਕੇ ਦਸ ਮਿੰਟਾਂ ਤੱਕ ਤੁਹਾਡੀ ਕਰ ਸਕਦੀ, ਕਿਉਂਕਿ ਹਫ਼ਤੇ 'ਚ ਇੱਕ ਵਾਰੀ ਹੀ ਕਰਨੀ ਹੁੰਦੀ ਹੈ ਵਿੱਚ। ਦੂਸਰਾ ਹੈਗਾ ਕਿ ਉਹ ਲੌਂਗ ਟਰਮ ਹੈਗੀ ਹੈ। ਤੀਸਰਾ ਹੈਗਾ ਕਿ ਉਹਦਾ ਖਰਚਾ ਬਹੁਤ ਘੱਟ ਹੈ। ਔਰ ਹੜ੍ਹ ਤਾਂ ਹੁਣ ਇਸ ਵਾਰੀ ਭਾਵੇਂ ਜ਼ਿਆਦਾ ਆਏ ਨੇ, ਲੇਕਿਨ ਹੜ੍ਹ ਤਾਂ ਹਰ ਸਾਲ ਹੀ ਆਉਂਦੇ ਆ। ਸੋ ਮੇਰੀ ਇਹ ਜਿਹੜੀ ਰਿਕੁਐਸਟ ਰਹਿੰਦੀ ਹੈ ਹਮੇਸ਼ਾ ਐਨ ਜੀ ਓਜ਼ ਨੂੰ, ਅਸੀਂ ਤੁਸੀਂ ਵੀ ਉਸ ਇਲਾਕੇ 'ਚ ਤੋਂ ਬਿਲੋਂਗ ਕਰਦੇ ਹੋ ਜਿੱਥੇ ਮੈਂ ਜ਼ਿਆਦਾ ਨੌਕਰੀ ਕੀਤੀ ਹੈ, ਅਤੇ ਮੇਰੀ ਕੋਸ਼ਿਸ਼ ਹੁੰਦੀ ਸੀ ਕਿ ਜੇ ਕੋਈ ਡੋਨੇਸ਼ਨ ਕਰਨ ਆਇਆ, ਉਹਨੂੰ ਕਿਹਾ ਯਾਰ ਆਹ ਪਹਿਲਾਂ ਫੋਗਿੰਗ ਮਸ਼ੀਨ ਲੈ ਕੇ ਆ। ਜਿਵੇਂ ਆਪਣੇ ਡੇਰਾਬੱਸੀ ਇਲਾਕੇ 'ਚ ਉਹ ਮੱਖੀਆਂ ਬਹੁਤ ਹੁੰਦੀਆਂ ਹੁੰਦੀਆਂ ਸੀ, ਅਤੇ ਉਹ ਜਿੰਨੀਆਂ ਕੁ ਪੋਲਟਰੀ ਫਾਰਮ ਵਾਲੇ ਸੀ ਉਹਨਾਂ ਨਾਲ ਜ਼ਬਰਦਸਤੀ ਕਰਦਾ ਹੁੰਦਾ ਸੀ ਕਿ ਨਹੀਂ ਫੋਗਿੰਗ ਮਸ਼ੀਨ ਲੈ ਕੇ ਆਓ ਜੀ।
ਬਿਲਕੁਲ।
ਅਤੇ ਅਸੀਂ ਲਾਲੜੂ ਡੇਰਾਬੱਸੀ ਹੋਵੇ ਜਾਂ ਹੋਰ ਆਸੇ ਪਾਸੇ, ਜਿਵੇਂ ਇੱਧਰ ਤੁਹਾਡੇ ਬੂਥਗੜ੍ਹ ਸੀਗਾ, ਮੇਰੀ ਕੋਸ਼ਿਸ਼ ਇਹ ਸੀਗੀ ਕਿ ਉਹ ਫੋਗਿੰਗ ਮਸ਼ੀਨ ਜਿਹੜੀ ਹੈਗੀ ਆ ਉਹ ਲੰਬੇ ਸਮੇਂ ਵਾਸਤੇ ਅਤੇ ਬਹੁਤ ਸਾਰੇ ਲੋਕਾਂ ਨੂੰ, ਕਿਉਂਕਿ ਮੱਛਰਦਾਨੀ ਦੇ ਵਿੱਚ ਕਿੰਨੇ ਬੰਦਾ ਇੱਕ ਜਾਂ ਦੋ ਰਹਿ ਸਕਦਾ, ਅਤੇ ਜਿਵੇਂ ਹੁਣ ਆਪਣੇ ਕੋਲ ਚੌਦਾਂ ਪੰਦਰਾਂ ਸੌ ਸੋਲਾਂ ਸੌ ਪਿੰਡ ਜਿਹੜੇ ਹੈਗੇ, ਬਲਕਿ ਹੁਣ ਤਾਂ ਥੋੜ੍ਹਾ ਜ਼ਿਆਦਾ ਵੀ ਆਇਆ, ਹੋਰ ਪਿੰਡ ਵੀ ਹੈਗੇ ਆ ਜਿੱਥੇ ਹੋਰ ਵਿੱਚ ਆਣੇ।
ਹਾਂ,
ਜੇ ਦੋ ਹਜ਼ਾਰ ਪਿੰਡ ਦੇ ਵਿੱਚ ਤੁਹਾਨੂੰ ਮੱਛਰਦਾਨੀਆਂ ਵੰਡਣੀਆਂ ਪੈ ਜਾਣ ਤਾਂ ਕਿੰਨਾ ਖਰਚਾ ਹੋਏਗਾ ਅਤੇ ਬੰਦਾ ਕਿੰਨਾ?
ਖਰਚਾ ਵੀ ਹੋਏਗਾ ਤੇ ਉਹਨਾਂ ਨੂੰ ਯੂਜ਼ ਕਰਨਾ ਵੀ ਇੱਕ ਟਾਈਮ ਬੇਸਡ ਹੈ ਨਾ, ਕਿ ਜਿੰਨੇ ਕਿੰਨੇ ਟਾਈਮ ਵਾਸਤੇ ਅੰਦਰ ਰਹੇਗਾ ਬੰਦਾ,
ਬਿਲਕੁਲ, ਨਾਲੇ ਅੰਦਰ ਵੀ ਰਹੇਗਾ, ਨਾਲੇ ਫਿਰ ਉਹਨੇ ਸਾਰੇ ਪਿੰਡ ਨੂੰ ਕਵਰ ਨਹੀਂ ਨਾ ਕਰਨਾ, ਨਾ ਉਹਨੇ ਸਾਰੇ ਮਹੱਲੇ ਨੂੰ ਕਵਰ ਕਰਨਾ। ਫੋਗਿੰਗ ਨੇ ਸਾਰੇ ਮਹੱਲੇ ਨੂੰ, ਸਾਰੇ ਪਿੰਡ ਨੂੰ ਅਤੇ ਬਰਾਬਰ ਇਕੁਅਲ ਜਿਹੜਾ ਹੈਗਾ, ਅਮੀਰ ਗਰੀਬ ਜਿਹੜੇ ਹੈਗੇ ਸਾਰੇ ਛੱਡਦੇ ਨੇ ਉਹਨੇ ਵਿੱਚ ਜਿਹੜੀ ਹੈਗੀ ਆ। ਸੋ ਇਹ ਇਹ ਬਹੁਤ ਇੰਪੋਰਟੈਂਟ ਹੈ। ਇੱਕ ਇੰਪੋਰਟੈਂਟ ਗੱਲ ਹੈਗੀ ਹੈ ਕਿ ਇਸ ਸੀਜ਼ਨ ਦੇ ਵਿੱਚ ਅਸੀਂ ਨੋਰਮਲੀ ਇਹ ਗੱਲ ਕਹਿ ਕੇ ਚੱਲਦੇ ਹਾਂ ਕਿ ਜਿਹੜੀ ਕਿੱਟ, ਮੈਡੀਕਲ ਕਿੱਟ ਤੁਸੀਂ ਬਣਾਓ, ਉਹਦੇ 'ਚ ਪੈਰਾਸੀਟਾਮੋਲ ਗੋਲੀ ਜਿਹੜੀ ਹੈ ਸਭ ਤੋਂ ਜ਼ਿਆਦਾ ਸੇਫ ਹੈ। ਐਸਪਰੀਨ ਦੀ ਗੋਲੀ ਅਸੀਂ ਨਹੀਂ ਲੈਣੀ ਹੁੰਦੀ, ਕਿਉਂਕਿ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਅਗਰ ਡੇਂਗੂ ਤੁਹਾਨੂੰ ਬਾਈ ਚਾਂਸ ਅਚਾਨਕ ਹੈਗਾ, ਤੁਸੀਂ ਐਸਪਰੀਨ ਦੀ ਗੋਲੀ ਲਈ ਤਾਂ ਤੁਸੀਂ ਸਿਸਟਮ ਨੂੰ ਖਰਾਬ ਕਰ ਲਓਗੇ। ਇਸ ਕਰਕੇ ਇੱਕੋ ਗੱਲ ਮੰਨੀ ਜਾਂਦੀ ਹੈ, ਹਾਂ, ਅਸੀਂ ਇਹ ਕਹਿੰਦੇ ਹਾਂ ਕਿ ਤੁਸੀਂ ਐਸਪਰੀਨ ਵਾਲੀ, ਡਿਸਪਰੀਨ ਵਾਲੀ ਗੋਲੀ ਨਹੀਂ ਲੈਣੀ, ਪੈਰਾਸੀਟਾਮੋਲ ਦੀ ਗੋਲੀ ਰੱਖਣੀ ਚਾਹੀਦੀ ਹੈ, ਪੇਟ ਦਰਦ ਵਾਲੀ ਗੋਲੀ ਰੱਖਣੀ ਚਾਹੀਦੀ ਹੈ, ਉਲਟੀ ਵਾਲੀ ਗੋਲੀ ਜਿਹੜੀ ਹੈਗੀ ਹੈ, ਯਾਨੀ ਕਿ ਜਿਹੜੀ ਬੁਖਾਰ ਵਾਲੀ ਗੋਲੀ ਹੁੰਦੀ ਹੈ ਨੋਰਮਲ ਰੂਟੀਨ 'ਚ ਉਹੀ ਦਰਦ ਵਾਸਤੇ ਵੀ ਵਰਤੀ ਜਾ ਸਕਦੀ ਹੈ।
ਉਹ ਖੂਨ ਨੂੰ ਹੋਰ ਪਤਲਾ ਕਰ ਦਿੰਦੀ ਹੈ,
ਬੈਂਡੇਜ ਤੁਹਾਡੇ ਕੋਲੋਂ ਹੋਣੀ ਚਾਹੀਦੀ ਜੇ ਕਿਤੇ ਸੱਟ ਲੱਗੇ ਤੁਹਾਨੂੰ ਕੁਛ ਬੰਨ੍ਹਣ ਦੀ ਜ਼ਰੂਰਤ ਪਵੇ, ਬੀਟਾਡੀਨ ਵਰਗੀ ਜਿਹੜਾ ਐਂਟੀਸੈਪਟਿਕ, ਡਿਟੋਲ ਹੋ ਗਿਆ। ਇਹ ਚਾਰ ਪੰਜ ਚੀਜ਼ਾਂ ਦੀ ਕਿੱਟ ਹੋਣੀ ਚਾਹੀਦੀ ਹੈ। ਇਸ ਤੋਂ ਜ਼ਿਆਦਾ ਕਿੱਟ ਜਿਹੜੀ ਹੈਗੀ ਆ ਉਹ ਨਹੀਂ ਦੇਣੀ ਚਾਹੀਦੀ, ਕਿਉਂਕਿ ਅਗਰ ਤੁਸੀਂ ਦਿੱਤੀ ਹੈ ਤਾਂ ਉਹ ਮਿਸਯੂਜ਼ ਹੋ ਜਾਣੀ ਹੈ, ਜਾਂ ਉਹ ਪਈ ਰਹੂਗੀ ਜਾਂ ਪਈ ਰਹੂਗੀ ਉਹ, ਕਿਉਂਕਿ ਤੁਸੀਂ ਉਸ ਨੂੰ ਯੂਜ਼ ਨਹੀਂ ਕਰ ਪਾਓਗੇ।
ਜਾਂ ਗਲਤੀ ਨਾਲ ਖਾ ਲਏਗਾ ਕੋਈ। ਹਾਂ,
ਸੋ ਮੇਰੀ ਤੁਹਾਡੇ ਮੀਡੀਆ ਦੇ ਥਰੂ ਜਿਹੜੇ ਐਨ ਜੀ ਓਸ ਲੈ ਕੇ ਜਾ ਰਹੇ ਨੇ, ਉਹਨਾਂ ਨੂੰ ਇਹ ਚਾਰ ਪੰਜ ਗੋਲੀਆਂ ਜਿਹੜੀਆਂ ਨੇ, ਪੈਰਾਸੀਟਾਮੋਲ ਦੀ ਗੋਲੀ ਹੋ ਜਾਂਦੀ ਹੈ, ਉਲਟੀ ਵਾਸਤੇ ਆਪਾਂ ਪੈਰੀਨੋਰਮ ਨੋਰਮਲ ਰੂਟੀਨ 'ਚ ਆਮ ਹੀ ਲੋਕਾਂ ਨੂੰ ਯਾਦ ਹੁੰਦੀ ਹੈ, ਅਤੇ ਤੁਹਾਡਾ ਪੇਟ ਦਰਦ ਵਾਸਤੇ ਉਹ ਸਪਾਜ਼ਮੀਜੋਲ ਦੀ ਨਾਮ, ਵੈਸੇ ਇਹ ਔਨ the counter drugs ਮੰਨੀਆਂ ਜਾਂਦੀਆਂ ਨੇ, ਡਾਕਟਰ ਦੀ ਪਰਚੀ ਤੋਂ ਬਗੈਰ ਤੁਹਾਨੂੰ ਮਿਲ ਸਕਦੀਆਂ ਨੇ ਵਿੱਚ ਜਿਹੜੀ ਹੈਗੀ। ਸੋ ਇਹ ਚਾਰ ਪੰਜ ਗੋਲੀਆਂ ਅਤੇ ਪੱਟੀਆਂ, ਇਹ ਇੱਕ ਕਿੱਟ ਬਣਾ ਕੇ ਦੇਣੀ ਚਾਹੀਦੀ ਹੈ। ਇਸ ਤੋਂ ਜ਼ਿਆਦਾ ਕੋਈ ਐਂਟੀਬਾਇਓਟਿਕ ਦੂਜਾ ਤੀਜਾ ਦੇਣ ਦੀ ਜ਼ਰੂਰਤ ਨਹੀਂ, ਕਿਉਂਕਿ ਜੇ ਤੁਸੀਂ ਦਿਓਗੇ ਇੱਕ ਤਾਂ ਉਹ ਮਿਸਯੂਜ਼ ਹੋਣ ਦੇ ਚਾਂਸਸ ਜ਼ਿਆਦਾ ਨੇ, ਇੱਕ ਹੈਗਾ ਕਿ ਜੇ ਉਹ ਅਸੀਂ ਦੇਖਿਆ ਕਿ ਸਰਕਾਰ ਜਦੋਂ ਮੈਡੀਸਿਨ ਵੀ ਪਰਚੇਜ ਕਰਦੀ ਨਾ, ਇਸ ਤਰ੍ਹਾਂ ਦੀਆਂ ਮੈਡੀਸਿਨ ਪਰਚੇਜ ਕਰੇਗੀ ਜਿਹੜੀਆਂ ਅਸੀਂ ਕਈ ਵਾਰੀ ਉੱਥੇ ਯੂਜ਼ ਹੀ ਨਹੀਂ ਕਰ ਪਾਉਂਦੇ, ਫਿਰ ਉੱਦਾਂ ਹੀ ਪਈ ਰਹਿੰਦੀ ਤੁਹਾਡੀ ਜਿਹੜੀ। ਹੁਣ ਤੁਸੀਂ ਦੇਖੋ ਨਾ, ਜੇ ਤੁਸੀਂ ਐਂਟੀ ਫੰਗਲ ਮੰਨ ਲਓ ਮੈਡੀਸਿਨ ਫੰਗਸ ਵਾਲੀ ਖਰੀਦਣ ਬੈਠ ਜਾਓ ਤਾਂ ਉਹ ਤਾਂ ਪੰਦਰਾਂ ਵੀਹ ਰੁਪਏ ਦੀ ਇੱਕ ਗੋਲੀ ਆਉਂਦੀ ਹੈ, ਅਤੇ ਪੰਦਰਾਂ ਵੀਹ ਰੁਪਏ ਦੇ ਨਾਲ ਤਾਂ ਤੁਸੀਂ ਸਾਰੇ ਪਿੰਡ ਨੂੰ ਪੈਰਾਸੀਟਾਮੋਲ ਦੀਆਂ ਗੋਲੀਆਂ ਦੇ ਸਕਦੇ ਹੋ। ਸੋ ਉਹ ਉਹ ਜ਼ਿਆਦਾ ਇੰਪੋਰਟੈਂਟ ਹੈਗਾ ਜਿਹੜਾ ਵਰਕੇਬਲ ਸੋਲੂਸ਼ਨ ਹੈਗਾ। ਅਸੀਂ ਕਈ ਵਾਰੀ ਨਾਨ ਵਰਕੇਬਲ ਨੂੰ ਚਾਹੁੰਦੇ ਹਾਂ, ਸੇਵਾ ਕਰੋ, ਕੋਈ ਨਹੀਂ ਕਿਸੇ ਨੂੰ ਕੋਈ ਵੀ ਰੋਕਦਾ, ਜਿਵੇਂ ਹੁਣ ਉੱਥੇ ਹੋ ਰਿਹਾ, ਸੇਵਾ ਸਾਰੇ ਕਰਨ ਕਰਨਾ ਚਾਹੁੰਦੇ ਸੀ, ਲੇਕਿਨ ਤੁਸੀਂ ਦੇਖਿਆ ਵੀ ਕਰੋਨਾ ਦੇ ਦੌਰਾਨ ਵੀ ਲੋਕਾਂ ਦੇ ਘਰ ਭਰ ਦਿੱਤੇ, ਹਾਂ ਹੁਣ ਵੀ ਭਰ ਦਿੱਤੇ ਹੋਏ ਆ, ਵਾਪਸ ਲੈ ਲੈ ਕੇ ਆ ਰਹੇ ਆ, ਕਿਉਂਕਿ ਕੋਈ ਸੈਂਟਰਲਾਈਜ਼ ਸਿਸਟਮ ਤਾਂ ਹੈ ਹੀ ਨਹੀਂ। ਇਹਦੇ 'ਚ ਜਿਹੜਾ ਜ਼ਿਆਦਾ ਇੰਪੋਰਟੈਂਟ ਹੁੰਦਾ ਉਹ ਹੁੰਦਾ ਜਿਹੜਾ ਸਿਵਲ ਐਡਮਿਨਿਸਟ੍ਰੇਸ਼ਨ ਹੈਗੀ ਹੈ, ਨਾਲ ਸਾਡੀ ਮੈਡੀਕਲ। ਪਰ ਤੁਸੀਂ ਦੇਖਿਆ ਕਿ ਪਿਛਲੇ ਪੰਜ ਸੱਤ ਦਸ ਦਿਨਾਂ 'ਚ ਸ਼ਾਇਦ ਹੀ ਕੋਈ ਮੈਡੀਕਲ ਵਾਲਾ ਕੋਈ ਬੋਲਿਆ ਹੋਵੇ ਕਿ ਅਸੀਂ ਕਿਹੜੀਆਂ ਮੈਡੀਸਿਨ ਲੈ ਕੇ ਜਾਣੀਆਂ, ਜਾਂ ਕੋਈ ਡੀ ਸੀ ਕੋਈ ਵੀ ਡੀ ਸੀ ਐਸ ਡੀ ਐਮ ਬੋਲਿਆ ਹੋਵੇ ਕਿ ਹਾਂਜੀ ਤੁਸੀਂ ਜਿਹੜਾ ਹੈਗਾ ਆਹ ਵਾਲੀਆਂ ਚੀਜ਼ਾਂ ਸਾਨੂੰ ਪ੍ਰੋਵਾਈਡ ਕਰੋ। ਨਾ, ਕੁਛ ਨਹੀਂ ਬੋਲ ਰਿਹਾ। ਉਹ ਸਾਰੇ ਉਸੇ ਖਾਣੇ 'ਚ ਖਾਣ ਵਾਲੇ ਚੱਕਰ 'ਚ ਲੱਗੇ, ਕੋਈ ਫੋਟੋ ਖਿਚਾਉਣ 'ਚ ਲੱਗਿਆ ਹੋਇਆ, ਕੋਈ ਫੋਟੋ ਵੰਡਣ 'ਚ ਲੱਗਿਆ। ਸੋ ਇਹ ਇਹ ਬਹੁਤ ਇੰਪੋਰਟੈਂਟ ਇਸ਼ੂ ਹੈ ਜਿਹੜਾ ਤੁਸੀਂ ਟੱਚ ਕੀਤਾ, ਅਤੇ ਮੈਡੀਸਿਨ ਵੀ ਬਹੁਤ ਇੰਪੋਰਟੈਂਟ ਹੈ, ਕਿਉਂਕਿ ਅਗਰ ਥੋੜ੍ਹੀ ਜਿਹੀ ਵੀ ਮੰਨ ਲਓ ਤੁਹਾਡੇ ਪੇਟ ਦਰਦ ਹੋ ਰਹੀ ਹੈ, ਤੁਸੀਂ ਗੋਲੀ ਖਾ ਲਈ ਜੇ ਆਮ ਜਨਰਲ ਜੀ ਜਿਵੇਂ ਆਪਾਂ ਕਹਿੰਦੇ ਇੰਡੀਸ਼ਨ, ਤਾਂ ਤੁਹਾਨੂੰ ਇੱਕ ਤਾਂ ਤੁਹਾਨੂੰ ਡਾਕਟਰ ਕੋਲ ਜਾਣ ਦੀ ਜ਼ਰੂਰਤ ਨਹੀਂ, ਇੱਕ ਤੁਸੀਂ ਕੰਫਰਟੇਬਲ ਹੋ ਗਏ, ਦੋਵੇਂ ਚੀਜ਼ਾਂ ਹੋ ਗਈਆਂ।
ਹੂੰ
ਇੱਕ ਥੋੜ੍ਹਾ ਜਿਹਾ ਕਾਉਂਸਲਿੰਗ ਦੀ ਵੀ ਜ਼ਰੂਰਤ ਪੈਂਦੀ ਹੈ, ਕਿਉਂਕਿ ਜਦੋਂ ਦੇਖੋ ਲੋਸ ਬਹੁਤ ਹੋਇਆ ਔਰ ਇਕੱਲੇ ਇਸ ਲੋਸ ਦੀ ਗੱਲ ਨਹੀਂ, ਕਿਸੇ ਦਾ ਵੀ ਕਿਸੇ ਵੀ ਬਾਰਿਸ਼ ਦੇ ਵਿੱਚ ਲੋਸ ਹੁੰਦਾ ਅਤੇ ਮੈਂਟਲ ਸਟ੍ਰੈਸ ਵੀ ਬਹੁਤ ਹੁੰਦੀ ਹੈ। ਇਹਦੇ 'ਚ ਜਿਹੜੀ ਸਿਵਲ ਐਡਮਿਨਿਸਟ੍ਰੇਸ਼ਨ ਹੋਵੇ ਚਾਹੇ ਉਹ ਹੈਲਥ ਐਡਮਿਨਿਸਟ੍ਰੇਸ਼ਨ, ਉਹਦਾ ਕਾਉਂਸਲਿੰਗ ਵਾਲਾ ਪਾਰਟ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਗੌਰਮੈਂਟ ਨੇ ਵੈਸੇ ਸੈਟਅਪ ਤਾਂ ਕੀਤਾ ਹੋਇਆ, ਜਿਵੇਂ ਇੱਕ ਹਜ਼ਾਰ ਪਿੱਛੇ ਇੱਕ ਆਸ਼ਾ ਹੈਗੀ ਹੈ, ਸੋ ਉਹਨੂੰ ਇਹੀ ਦੱਸਿਆ ਜਾਂਦਾ ਹੈ ਕਿ ਜੇ ਤੁਹਾਡੇ ਪਿੰਡ 'ਚ ਜਾਂ ਮੁਹੱਲੇ 'ਚ ਕੋਈ ਵੀ ਬਿਮਾਰੀ ਹੋਵੇ ਤਾਂ ਤੁਸੀਂ ਹੈਲਥ ਡਿਪਾਰਟਮੈਂਟ ਦੇ ਨਾਲ ਉਹਨਾਂ ਨੂੰ ਦੋਨਾਂ ਨੂੰ ਮੈਸੇਜ ਕਰਕੇ ਉਹਨਾਂ ਦਾ ਕੋਆਰਡੀਨੇਟ ਕਰੋ ਦੋਨਾਂ ਨੂੰ ਵਿੱਚ।
ਆਸ਼ਾ ਵਰਕਰ।
ਆਸ਼ਾ ਵਰਕਰਸ ਉਹ ਮੇਨ ਜਿਹੜਾ ਪਰਪਸ ਸੀਗਾ ਆਸ਼ਾ ਦਾ, ਉਹ ਇਹ ਹੈ ਹੀ ਇਹੀ ਸੀ ਕਿ ਤੁਸੀਂ ਕੋਆਰਡੀਨੇਟ ਕਰੋ ਤਾਂ ਕਿ ਬਿਮਾਰੀ ਜਿਹੜੀ ਛੇਤੀ ਕੰਟਰੋਲ ਹੋ ਸਕੇ। ਅਤੇ ਮੈਂ ਤੁਹਾਡੇ ਮੀਡੀਆ ਰਾਹੀਂ ਵੀ ਇਹੀ ਰਿਕੁਐਸਟ ਕਰੂੰਗਾ ਕਿ ਇੱਕ ਹਜ਼ਾਰ ਦੀ ਪਾਪੂਲੇਸ਼ਨ ਪਿੱਛੇ ਪੰਜਾਬ ਦੇ ਵਿੱਚ ਅਠਾਈ ਹਜ਼ਾਰ ਦੇ ਕਰੀਬ ਆਸ਼ਾ ਵਰਕਰਸ ਹੈਗੀਆਂ ਨੇ, ਕਿਉਂਕਿ ਆਪਣੀ ਪਾਪੂਲੇਸ਼ਨ ਹੀ ਇੰਨੀ ਕੁ ਹੈ ਤਿੰਨ ਕਰੋੜ ਦੇ ਕਰੀਬ। ਤਾਂ ਉਹਨਾਂ ਨੂੰ ਜ਼ਰੂਰ ਮੈਸੇਜ ਦਿਓ, ਨਾਲੇ ਬਲਕਿ ਉਹਨਾਂ ਨੂੰ ਇਹ ਗੱਲ ਕਹੋ ਕਿ ਤੁਸੀਂ ਹੈਲਥ ਵਾਲਿਆਂ ਨੂੰ ਤੁਸੀਂ ਕਾਲ ਕਰੋ, ਉਹਨਾਂ ਕੋਲ ਈਜ਼ੀ ਹੈਗਾ ਅਸੈਸ ਕਿ ਜੇ ਉਹਨਾਂ ਨੂੰ ਦੱਸਿਆ ਵੀ ਹੁੰਦਾ ਕਿ ਕਿਸ ਲੈਵਲ ਦਾ ਮਰੀਜ਼ ਹੈਗਾ, ਉਹਨੂੰ ਆਪਾਂ ਕਿੱਥੇ ਲੈ ਕੇ ਜਾਣਾ ਅਤੇ ਕਿਵੇਂ ਕਿਵੇਂ ਟਰੀਟ ਕਰਨਾ। ਇਹ ਬਹੁਤ ਇੰਪੋਰਟੈਂਟ ਹੈਗਾ ਕਿ ਆਸ਼ਾ ਨਾਲ ਕੰਟੈਕਟ ਕੀਤਾ ਜਾਵੇ ਉਸ ਟਾਈਮ ਦੇ ਉੱਤੇ।
ਤੇ ਇੱਕ ਜਿਹੜੀ ਮੇਰੇ ਖਿਆਲ 'ਚ ਪਹਿਲੂ ਰਹਿ ਗਿਆ, ਉਹ ਇਹ ਕਿ ਬਹੁਤ ਸਾਰੇ ਪਸ਼ੂ ਜਿਹੜੇ ਨੇ ਉਹ ਮਰੇ ਨੇ। ਉਹਨਾਂ ਦੇ ਮਰਨ ਤੋਂ ਬਾਅਦ, ਕਿਉਂਕਿ ਅੱਗੇ ਅਗਰ ਪਸ਼ੂ ਮਰ ਜਾਏ ਤਾਂ ਉਹਦੀ ਚੁੱਕ ਚੁਕਾਈ ਹੋ ਜਾਂਦੀ ਹੈ, ਪਰ ਹੁਣ ਪਸ਼ੂ ਮੇਰੇ ਖਿਆਲ ਜ਼ਿਆਦਾ ਲੱਭਣੇ ਹੀ ਨਹੀਂ, ਕਿੱਥੇ ਮਰੇ ਪਏ ਨੇ, ਕਿੱਥੋਂ ਹੜ੍ਹ ਕੇ ਕਿੱਥੇ ਆ ਗਏ। ਉਹਨਾਂ ਕਾਰਨ ਵੀ ਡਿਜ਼ੀਜ਼ ਜਿਹੜੇ ਨੇ ਬਹੁਤ ਫੈਲਦੇ ਨੇ। ਤੇ ਪਸ਼ੂਆਂ ਦੇ ਰੋਗ, ਇੱਕ ਪਸ਼ੂਆਂ ਕਾਰਨ, ਇੱਕ ਪਸ਼ੂਆਂ ਦੇ ਰੋਗ।
ਹਾਂ, ਪਸ਼ੂਆਂ ਦੇ ਰੋਗ ਜਿਹੜੇ ਉਹਦੇ 'ਚ ਮੈਂ ਉਹਦੇ ਬਾਰੇ ਜ਼ਿਆਦਾ ਕਮੈਂਟ ਤਾਂ ਨਹੀਂ ਕਰ ਸਕਦਾ ਪਸ਼ੂਆਂ ਵਾਲੇ ਦੇ ਸਿਸਟਮ ਦੇ ਵਿੱਚ, ਪਰ ਆਪਾਂ ਦੇਖਿਆ ਹੀ ਹੈ ਕਿ ਉਹ ਜਿਹੜੀ ਮੂੰਹ ਖੁਰ ਵਾਲੀ ਬਿਮਾਰੀ ਹੁੰਦੀ ਹੈ, ਉਹ ਇਹਨਾਂ ਦਿਨਾਂ ਦੇ ਵਿੱਚ ਕਾਫੀ ਕਾਫੀ ਜ਼ਿਆਦਾ ਜਿਹੜੀ ਹੈਗੀ ਆ ਉਹ ਮੰਨੀ ਜਾਂਦੀ ਹੈ। ਪਰ ਉਹ ਕਿਉਂਕਿ ਸਾਡਾ ਵਿਸ਼ਾ ਨਹੀਂ ਹੈਗਾ, ਇਸ ਕਰਕੇ ਨੋਰਮਲੀ ਤਾਂ ਪਸ਼ੂ ਨੇ ਕਿਹੜਾ ਬੋਲਣਾ ਹੁੰਦਾ, ਉਹਨੇ ਵੱਧ ਤੋਂ ਵੱਧ ਹੋਊਗਾ ਵੀ ਉਹ ਪੱਠੇ ਨਹੀਂ ਖਾਊਗਾ। ਅਗਰ ਤੁਹਾਡਾ ਪੱਠੇ ਨਹੀਂ ਖਾ ਰਿਹਾ ਜਾਂ ਆਪਾਂ ਨੂੰ ਲੱਗਦਾ ਹੈ ਕਿ ਉਹਦਾ ਬਿਹੇਵੀਅਰ ਠੀਕ ਨਹੀਂ ਹੋ ਗਿਆ, ਜਿਹੜਾ ਹੈਗਾ ਮੱਝ, ਗਾਂ ਜਾਂ ਝੋਟਾ ਜੋ ਵੀ ਹੁੰਦਾ ਉਹ ਨਹੀਂ ਖੜ੍ਹਾ ਹੋ ਰਿਹਾ, ਤਾਂ ਇਹਦਾ ਮਤਲਬ ਹੈਗਾ ਕਿ ਉਹਨੂੰ ਕੋਈ ਇਸ ਤਰ੍ਹਾਂ ਦੀ ਕੋਈ ਵੀ ਇਸ ਤਰ੍ਹਾਂ ਦੀ ਬਿਮਾਰੀ ਹੈਗੀ ਹੈ ਜਿਹਦਾ ਤੁਸੀਂ ਐਨੀਮਲ ਹਸਬੈਂਡਰੀ ਵਾਲਿਆਂ ਦੇ ਉਹਨਾਂ ਦੇ ਨਾਲ ਜਿਹੜਾ ਹੈਗਾ ਉਹ ਕੰਟੈਕਟ ਕੀਤਾ ਜਾ ਸਕਦਾ। ਉਹਨਾਂ ਦਾ ਸੈਟਅਪ ਵੀ ਵੈਸੇ ਕਾਫੀ ਵੱਡਾ ਬਣਿਆ ਹੋਇਆ, but I am not very sure ਕਿ ਕਿੰਨਾ ਵਰਕੇਬਲ ਹੈ, ਕਿਉਂਕਿ ਉਹਨਾਂ ਦੇ ਵੈਟਰਨਰੀ ਆਫੀਸਰਸ ਪਹਿਲਾਂ ਤਾਂ ਕੰਪੈਰੀਟਿਵਲੀ ਘੱਟ ਸੀਗੇ, ਵੈਟਰਨਰੀ ਅਸਿਸਟੈਂਟ ਦੇ ਨਾਲ ਕੰਮ ਚਲਾਉਂਦੇ ਹੁੰਦੇ ਸੀਗੇ ਉਹ।
ਹੂੰ
ਪਰ ਉਹਦੇ 'ਚ ਵੀ ਇਹੀ ਹੈਗਾ ਕਿ ਇਹ ਜਿਹੜੇ ਪਿੰਡ ਦੇ ਮੋਹਤਬਰ ਬੰਦੇ ਹੁੰਦੇ ਆ, ਉਹਨਾਂ ਨੂੰ ਅੱਗੇ ਲੱਗਣਾ ਲੱਗਣਾ ਚਾਹੀਦਾ। ਨੋਰਮਲੀ ਨਾ ਪੰਚਾਇਤਾਂ, ਆਪਾਂ ਸਾਰਿਆਂ ਨੂੰ ਪਤਾ ਵੀ ਜਿਸ ਤਰ੍ਹਾਂ ਵਰਕ ਕਰਦੀਆਂ ਨੇ, ਉਹ ਆਪਣਾ ਜਿਹੜਾ ਓਰੀਜਨਲ ਕੰਮ ਹੁੰਦਾ ਨਾ, ਉਹਨੂੰ ਸਹੀ ਢੰਗ ਨਾਲ ਨਹੀਂ ਕਰਦੀਆਂ। ਕਿ ਇਹ ਡਿਊਟੀ ਜਿਹੜੀ ਹੈਗੀ ਹੈ ਪੰਚਾਇਤ, ਜਿਵੇਂ ਆਪਾਂ ਮੰਨ ਕੇ ਚੱਲਦੇ ਹਾਂ ਕਿ ਇਹ ਰੂਟ ਹੈ ਡੈਮੋਕ੍ਰੇਸੀ ਦੀ, ਅਤੇ ਉਹਦੇ ਤੋਂ ਅੱਗੇ ਸਿਸਟਮ ਸਾਰਾ ਬਣਿਆ ਹੋਇਆ।
ਜੀ।
ਅਤੇ ਇਹ ਮੈਂ ਇਸ ਮੀਡੀਆ ਦੇ ਰਾਹੀਂ ਵੀ ਕਹਾਂ ਕਹਾਂਗਾ ਕਿ ਜਿਹੜੀਆਂ ਪੰਚਾਇਤਾਂ ਹੈਗੀਆਂ ਨੇ ਨਾ, ਉਹਨਾਂ ਨੂੰ ਇਹ ਨਹੀਂ ਸੋਚਣਾ ਚਾਹੀਦਾ ਕਿ ਇਹ ਸਾਡਾ ਵੱਡਾ ਅਫਸਰ ਹੈ। ਵੱਡਾ ਅਫਸਰ ਕੋਈ ਨਹੀਂ ਹੁੰਦਾ। ਅਫਸਰ ਜਿਹੜੇ ਨੇ ਉਹ ਤੁਹਾਡੀ ਮਦਦ ਵਾਸਤੇ ਨੇ, ਪਰ ਲੋਕਾਂ ਨੇ ਉਹਨਾਂ ਨੂੰ ਅਫਸਰ ਬਣਾਇਆ ਹੋਇਆ। ਇਹ ਵੀ ਇੱਕ ਬਹੁਤ ਵੱਡਾ ਇਸ਼ੂ ਹੈ ਜਿਹੜਾ ਗੈਪ ਰੱਖਿਆ ਹੋਇਆ। ਲੋਕ ਨਾ ਕਿਸੇ ਵੀ ਅਫਸਰ ਕੋਲ ਜਾਣ ਨੂੰ, ਡੀ ਸੀ ਦੇ ਤਾਂ ਦਫ਼ਤਰ ਹੀ ਨਹੀਂ ਵੜਦੇ। ਮੈਂ ਕਹਿੰਦਾ ਮਾੜਾ ਮੋਟਾ ਇੱਕ ਉਹ ਕਾਂਸਟੇਬਲ ਵੀ ਆ ਜਾਵੇ, ਉਹਦੇ ਕੋਲੋਂ ਡਰੀ ਜਾਂਦੇ ਨੇ। ਲੇਕਿਨ ਸਮਝਣਾ ਚਾਹੀਦਾ ਕਿ ਡੈਮੋਕ੍ਰੇਸੀ ਦਾ ਵੱਡਾ ਸੈਟਅਪ ਜਿਹੜਾ ਹੈਗਾ, ਉਹਦੇ ਕੋਲ ਪਾਵਰ ਹੈ, ਨਾ ਕਿ ਕਿਸੇ ਆਫੀਸਰ ਕੋਲ ਪਾਵਰ ਹੈ ਜਾਂ ਗੌਰਮੈਂਟ ਦੇ ਮੁਲਾਜ਼ਮ ਕੋਲ ਪਾਵਰ ਹੈ। ਉਹ ਤਾਂ ਉਹਨਾਂ ਦੀ ਹੈਲਪ ਵਾਸਤੇ ਹੈ, ਪਰ ਆਪਾਂ ਹੈਲਪ ਲੈਣ ਵਾਸਤੇ ਵੀ ਡਰੀ ਜਾਂਦੇ ਹੁੰਦੇ ਹਾਂ। ਅਸੀਂ ਆਪਣੇ ਕੋਲ ਦੇਖਿਆ, ਹੁਣ ਡਾਕਟਰ ਕੋਲ ਕਿੰਨੇ ਕਿੰਨਾ ਕੁ ਡੰਡਾ ਹੁੰਦਾ, ਡਾਕਟਰ ਕੋਲ ਕੁਛ ਵੀ ਨਹੀਂ, ਡਾਕਟਰ ਦੇ ਕਮਰੇ 'ਚ ਵੀ ਵੜਨ ਤੋਂ ਡ- ਡਰੀ ਜਾਂਦੇ ਹੁੰਦੇ ਆ। ਸੋ ਐਕਚੁਅਲੀ ਪਬਲਿਕ ਨੂੰ ਚਾਹੀਦਾ
ਡਾਕਟਰ ਝਿੜਕ ਵੀ ਦਿੰਦਾ ਨਾ ਵੀ ਹਾਂ ਵੀ ਕੀ ਲੈਣ ਆਇਆ।
ਜੋ ਵੀ ਮਰਜ਼ੀ ਹੈਗਾ, ਲੇਕਿਨ ਰਾਈਟ ਵੀ ਤਾਂ ਹੈਗਾ ਨਾ, ਪੰਚ ਹੋਵੇ, ਸਰਪੰਚ ਹੋਵੇ ਜਾਂ ਕੋਈ ਵੀ ਈਵਨ ਸੋਸ਼ਲ ਬੰਦਾ ਜਾਂ ਅਦਰਵਾਈਜ਼ ਵੀ ਕੋਈ ਵੀ ਸਿਟੀਜ਼ਨ ਹੈਗਾ, ਉਹਦਾ ਰਾਈਟ ਹੈ ਜਿਹੜਾ ਡਾਕਟਰ ਦੇ ਕੋਲ ਜਾ ਸਕਦਾ, ਡਾਕਟਰ ਨੂੰ ਕਹਿ ਸਕਦਾ ਵੀ ਸਾਡੇ ਪਿੰਡ ਜਿਹੜੀ ਹੈਗੀ ਆ ਉਹ ਬਿਮਾਰੀ ਫੈਲੀ ਹੋਈ ਹੈ। ਉਹਦੇ 'ਚ ਨਾ ਇੱਕ ਜਿਹੜਾ ਗੈਪ ਹੈ ਉਹ ਲੋਕਾਂ ਨੂੰ ਪੂਰਾ ਕਰਨਾ ਪਊਗਾ। ਲੋਕ ਆਪਣੀ ਜਿਹੜੀ ਉਹਨਾਂ ਦੀ ਪਾਵਰ ਹੈਗੀ ਨਾ, ਲੋਕ ਆਪਣੀ ਪਾਵਰ ਸਮਝਦੇ ਨਹੀਂ ਪਏ ਵਿੱਚ।
ਹੂੰ ਇੱਕ ਮਰੇ ਪਸ਼ੂਆਂ ਕਾਰਨ ਜਿਹੜੇ ਰੋਗ ਹੋਣੇ ਨੇ, ਉਹ ਉਹ ਰੋਗ ਕਿੱਦਾਂ ਦੇ ਹੋ ਸਕਦੇ ਨੇ ਜੀ? ਕਿਉਂਕਿ ਬਹੁਤ ਵੱਡੀ ਤਾਦਾਦ ਦੇ ਵਿੱਚ ਜਿਹੜਾ ਹੈ ਪਸ਼ੂ ਜਿਹੜਾ ਗੁੰਮ ਹੋਇਆ ਤੇ ਮੰਨਿਆ ਜਾ ਰਿਹਾ ਕਿ ਜ਼ਿਆਦਾਤਰ ਸ਼ਾਇਦ ਨਹੀਂ ਬਚਿਆ।
ਉਹਦੇ 'ਚ ਫਿਰ ਅਲਟੀਮੇਟਲੀ ਗੱਲ ਤਾਂ ਤੁਹਾਡੇ ਪਾਣੀ 'ਤੇ ਆਣ ਕੇ ਟਿਕਣੀ।
ਪਸ਼ੂਆਂ ਕਾਰਨ ਇਨਸਾਨਾਂ ਨੂੰ ਰੋਗ ਹੋਣੇ ਜਿਹੜੇ,
ਹਾਂ, ਪਸ਼ੂਆਂ ਕਾਰਨ ਬਹੁਤ ਵੱਡੇ ਰੋਗ ਜਿਹੜੇ ਨੇ ਉਹ ਡਾਇਰੈਕਟ ਨਹੀਂ ਹੁੰਦੇ। ਉਹ ਕੋਈ ਇਨਫੈਕਟਿਵ ਡਿਸੀਜ਼ ਜਿਹੜੀ ਹੈਗੀ ਹੈ, ਜਾਂ ਜਾਂ ਤਾਂ ਉਹਦੇ ਉੱਥੇ ਪਏ ਰਹਿਣ ਕਰਕੇ ਹੋ ਗਈ, ਜਾਂ ਉਹਦੇ ਥਰੂ ਜਿਹੜੀ ਅੱਗੇ ਜਿਹੜੀ ਜਾਂਦੀ ਹੈ, ਉਹ ਤਾਂ ਬਹੁਤ ਹੀ ਘੱਟ ਹੈਗੀਆਂ ਨੇ ਵਿੱਚ ਇਸ ਤਰ੍ਹਾਂ ਦੀਆਂ ਡਾਇਰੈਕਟ ਜਿਹੜੀ ਬੰਦਿਆਂ ਤੱਕ ਜਾਣੀ ਹੈਗੀ ਹੈ। ਇਸ ਤਰ੍ਹਾਂ ਨਾਰਮਲੀ ਇੱਦਾਂ ਹੁੰਦਾ ਨਹੀਂ ਵਿੱਚ।
ਸਮੈਲ ਵਗੈਰਾ ਦੀ ਸਮੱਸਿਆ ਜ਼ਿਆਦਾ ਹੈ,
ਉਹ ਉਹ ਮਤਲਬ ਆਮ ਜਨਰਲਾਈਜ਼ਡ ਸਿਸਟਮ ਆਉਂਦਾ, ਪਰ ਜੇ ਆਪਾਂ ਸੋਚੀਏ ਵੀ ਜਿਵੇਂ ਕੋਈ ਮੱਝਾਂ ਗਾਵਾਂ ਨੂੰ ਕੋਈ ਬਿਮਾਰੀ ਇਸ ਤਰ੍ਹਾਂ ਦੀ ਹੁੰਦੀ ਹੈ ਅਤੇ ਫਿਰ ਉਹ ਬੰਦਿਆਂ ਦੇ ਵਿੱਚ ਡਾਇਰੈਕਟਲੀ, ਇੱਦਾਂ ਦਾ ਕੋਈ ਬਹੁਤਾ ਜ਼ਿਆਦਾ ਰਿਕਾਰਡਡ ਰਿਕਾਰਡਡ ਨਹੀਂ ਹੈ, ਐਕਸੈਪਟ ਕਿ ਤੁਸੀਂ ਉਹ ਉਹਦੇ 'ਚ ਜਿਹੜੀ ਇਨਫੈਕਸ਼ਨ ਹੋਈ ਸੀ ਉਹੀ ਉੱਥੇ ਪਈ ਰਹੀ ਅਤੇ ਉਹੀ ਪਾਣੀ ਤੁਹਾਡੇ ਕੋਲ ਮਿਲ ਕੇ ਚੱਲ ਗਿਆ।
ਹੂੰ ਜ਼ਿਆਦਾ ਹੈ ਨਹੀਂ।
ਇਸ ਤਰ੍ਹਾਂ ਦੀਆਂ ਚੀਜ਼ਾਂ ਦੇ ਵਿੱਚ ਹੋ ਸਕਦੀਆਂ ਨੇ, ਪਰ ਡਾਇਰੈਕਟ ਇਸ ਤਰ੍ਹਾਂ ਦਾ ਕੋਈ ਲਿੰਕ ਬਹੁਤਾ ਜ਼ਿਆਦਾ ਨਹੀਂ ਹੈ ਵਿੱਚ।
ਹੂੰ ਬਹੁਤ ਸ਼ੁਕਰੀਆ ਡਾਕਟਰ ਮੁਲਤਾਨੀ। ਮੇਰੇ ਖਿਆਲ 'ਚ ਸਾਰੀਆਂ ਹੀ ਗੱਲਾਂ ਕਵਰ ਹੋ ਗਈਆਂ, ਖਾਸ ਕਰ ਜਿਹੜੀਆਂ ਤੁਸੀਂ ਪੰਜ ਚਾਰ ਦਵਾਈਆਂ ਪੈਰਾਸੀਟਾਮੋਲ ਜਾਂ ਹੋਰ ਦੇ ਨਾਮ ਲਏ ਨੇ ਕਿ ਜਿਹੜੀਆਂ ਪੰਜ ਚਾਰ ਦਵਾਈਆਂ ਹੀ ਕਾਫੀ ਨੇ ਜਿਹੜੀਆਂ ਇਸੇ ਔਖੇ ਸਮੇਂ ਦੇ ਵਿੱਚ, ਤੇ ਜਿਹੜਾ ਇਨ ਬਰੀਫ ਔਖਾ ਟਾਈਮ ਬੰਦੇ ਤੇ ਆਇਆ ਹੈ ਤਾਂ ਉਸ ਚੋਂ ਵੀ ਨਿਕਲ ਜੇ। ਤੇ ਮੇਰੇ ਖਿਆਲ 'ਚ ਜੋ ਮੈਂ ਸਮਝ ਪਾ ਰਿਹਾ ਕਿ ਮੇਰੇ ਖਿਆਲ 'ਚ ਮੈਡੀਕਲ ਫੀਲਡ ਦੇ ਜੋ ਲੋਕ ਨੇ, ਭਾਵੇਂ ਉਹ ਸਰਕਾਰੀ ਖੇਤਰ 'ਚ ਕੰਮ ਕਰਦੇ ਨੇ ਚਾਹੇ ਉਹ ਪ੍ਰਾਈਵੇਟ ਖੇਤਰ 'ਚ ਕੰਮ ਕਰਦੇ ਨੇ, ਉਹਨਾਂ ਨੂੰ ਮੇਰੇ ਖਿਆਲ 'ਚ ਵਲੰਟੀਅਰ ਤੌਰ ਦੇ ਉੱਤੇ ਵੀ ਮੇਰੇ ਖਿਆਲ ਅੱਗੇ ਆਉਣਾ ਪਏਗਾ।
ਅੱਗੇ ਆਉਣਾ ਚਾਹੀਦਾ, ਅੱਗੇ ਆਉਣਾ ਚਾਹੀਦਾ।
ਹਾਂ,
Health education is very important, not the treatment. Treatment is the last. ਵੈਸੇ ਵੀ ਸਾਡੀ ਜਿਹੜੀ ਡਿਊਟੀ ਬਣਦੀ ਹੈ, ਜਿਹੜਾ ਹੈਲਥ ਡਿਪਾਰਟਮੈਂਟ, ਖਾਸ ਕਰਕੇ ਜਿਹੜਾ ਗੌਰਮੈਂਟ ਹੈਲਥ ਡਿਪਾਰਟਮੈਂਟ, ਉਹਦਾ ਪਹਿਲੀ ਲਾਈਨ ਹੀ ਇਹੀ ਹੈ। ਹੈਲਥ ਜਿਹੜੀਆਂ government health services, they are preventive and promotive, curative comes last. So ਇਸ ਵਕਤ ਜਿਹੜਾ ਸਾਡਾ ਉਹ ਸੈਟਅਪ ਜਿਹੜਾ ਮੈਂ ਤੁਹਾਨੂੰ ਦੱਸਿਆ, ਉਹ ਨੌ ਲੇਅਰਸ ਦੇ ਵਿੱਚ ਬਣਿਆ ਹੋਇਆ, ਜਿਹਦੇ ਚੋਂ ਆਸ਼ਾ is very important, field ਵਾਲੀ ਡਿਸਪੈਂਸਰੀ ਬਹੁਤ ਇੰਪੋਰਟੈਂਟ, ਫੀਲਡ ਵਾਲਾ ਸਟਾਫ ਜਿਹੜਾ ਹੈਗਾ ਉਹ ਬਹੁਤ ਇੰਪੋਰਟੈਂਟ ਹੈਗਾ, ਪੀ ਐਸ ਸੀ ਵਾਲਾ ਡਾਕਟਰ ਅਤੇ ਡਿਸਪੈਂਸਰੀ ਵਾਲਾ ਡਾਕਟਰ ਦੋਨੇ ਹੀ ਬਹੁਤ ਇੰਪੋਰਟੈਂਟ ਨੇ, ਪਰ ਉਹਨਾਂ ਨੂੰ ਆਪਣੇ ਕਮਰੇ ਛੱਡਣੇ ਪੈਣਗੇ। ਸਾਡੀ ਪ੍ਰੋਬਲਮ ਸਭ ਤੋਂ ਵੱਡੀ ਹੈਗੀ ਹੈ, ਜਿਹੜੀ ਅਸੀਂ ਨੌਕਰੀ ਦੇ ਦੌਰਾਨ ਵੀ ਦੇਖੀ ਵੀ ਅਸੀਂ ਆਪਣਾ ਕਮਰਾ ਹੀ ਨਹੀਂ ਛੱਡਦੇ।
ਆਪਣਾ ਕੰਫਰਟ ਜ਼ੋਨ ਨਹੀਂ ਛੱਡਦੇ।
ਨਹੀਂ, ਅਸੀਂ ਸੋਚੀ ਬੈਠੇ ਹਾਂ ਵੀ ਸਾਡਾ ਮਰੀਜ਼ ਦੇਖਣਾ ਸਾਡਾ ਕੰਮ ਹੈ, ਮਰੀਜ਼ ਦੇਖਣਾ ਸਾਡਾ ਲਾਸਟ ਕੰਮ ਹੈ। ਲੋਕਾਂ ਨੂੰ ਲੋਕਾਂ ਦੀ ਸਿਹਤ ਬਣਾਉਣੀ ਅਤੇ ਉਹਨਾਂ ਨੂੰ ਬਿਮਾਰੀਆਂ ਨਾ ਲੱਗਣੀ, ਇਹ ਸਾਡਾ ਪਹਿਲਾ ਕੰਮ ਹੈ, ਪਰ ਇਹਦੇ 'ਤੇ ਅਸੀਂ ਕੰਸੰਟਰੇਟ ਨਹੀਂ ਕਰ ਰਹੇ ਬਹੁਤਾ ਜ਼ਿਆਦਾ।
ਬਚਾਓ ਵਿੱਚ ਹੀ ਇਲਾਜ ਹੈ। ਬਹੁਤ ਸ਼ੁਕਰੀਆ ਜੀ।
ਹਾਂ ਬਿਲਕੁਲ। ਸਤਿ ਸ਼੍ਰੀ ਅਕਾਲ ਜੀ।